ਪੰਨਾ ਤੇਰਾਂ ਸੌ ਬਹੱਤਰ, ਬਹੱਤਰ ਵਾਹਿਗੁਰੂ। ਇੱਕ ਸੌ ਇਕਤਾਲੀ ਆਪਾਂ ਕਰ ਲਿਆ, ਇੱਕ ਸੌ ਇਕਤਾਲੀ ਆਪਾਂ ਕਰ ਲਿਆ। ਤੋ ਗੁਰੂ ਸਾਹਿਬ ਬਖਸ਼ਿਸ਼ ਕਰਨ, ਇਦਾਂ ਹੀ ਪਿਆਰ ਨਾਲ ਹੁੰਦੇ ਰਹਿਣ। ਗੱਲ ਸਮਝਣ ਦੀ, ਇੱਕ ਇੱਕ ਸ਼ਲੋਕ ਸਮਝਣ ਵਾਲਾ ਹੈ, ਸਿਰਫ ਪੜ੍ਹਿਆ ਤਾਂ ਨਹੀਂ ਗੱਲ ਬਣਦੀ, ਇੱਕ ਇੱਕ ਸ਼ਲੋਕ ਸਮਝਣ ਵਾਲਾ ਹੈ। ਸਾਨੂੰ ਉਹਦੇ ਵਿੱਚ ਕੋਈ ਰੱਬ ਦੀ ਗੱਲ ਸਮਝਾਈ ਆ, ਅਸੀਂ ਉਹ ਗੱਲ ਸਮਝਣੀ ਹੈ। ਹੁਣ ਪਿਛਲਾ ਸ਼ਲੋਕ ਜਿਹੜਾ ਆਪਾਂ ਸਮਾਪਤੀ ਕੀਤੀ ਆ, ਉਹਦੇ 'ਚ ਜਿਉਂ-ਜਿਉਂ ਭਗਤ ਕਬੀਰ ਕੀ ਤਿਉਂ-ਤਿਉਂ ਰਾਮ ਨਿਵਾਸ। ਦੇਖਿਆ, ਜਿਵੇਂ ਜੇ ਆਪਾਂ ਕਹਿੰਦੇ ਮਨ ਨਹੀਂ ਟਿਕਦਾ, ਕਹਿੰਦੇ ਆ ਨਾ, ਉਹ ਕਬੀਰ ਜੀ ਕਹਿੰਦੇ ਮੈਂ ਜਿਵੇਂ ਜਿਵੇਂ ਉਸ ਵਾਹਿਗੁਰੂ ਦੀ ਭਗਤੀ ਕਰਦਾ ਗਿਆ, ਤਿਉਂ-ਤਿਉਂ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਿਵਾਸ ਹੁੰਦਾ ਗਿਆ। ਸੋ ਇਹ ਕੌਣ ਵਾਹਿਗੁਰੂ ਹੌਲੀ ਹੌਲੀ ਟਿਕਦਾ ਗਿਆ, ਮਤਲਬ ਨਿਵਾਸ ਹੁੰਦਾ ਗਿਆ, ਟਿਕਦਾ ਗਿਆ, ਮਨ ਟਿਕਦਾ ਗਿਆ। ਅਸੀਂ ਹਾਰ ਜਾਂਦੇ ਹਾਂ, ਸਾਡੇ ਵਿਦਵਾਨ ਹਾਰ ਜਾਂਦੇ, ਕਹਿੰਦੇ ਵੀ ਇੱਕ ਘੰਟੇ 'ਚ ਹੀ ਰੱਬ ਮਿਲ ਜਾਏ। ਵਾਹਿਗੁਰੂ ਜੀ ਗੱਲ ਹੈਗੀ ਆ, ਦੇਖੋ ਜੇ ਤਾਂ ਬਖਸ਼ਿਸ਼ ਆ ਫਿਰ ਤਾਂ ਹਫ਼ਤੇ 'ਚ ਹੋ ਜੂ ਕੰਮ, ਤੇ ਜੇ ਤੁਹਾਡੇ ਤੇ ਬਖਸ਼ਿਸ਼ ਨਹੀਂ, ਜਿਵੇਂ ਮੈਂ ਕਿਹਾ ਵੀ ਆਪਾਂ ਕਾਂ ਸੂਰ ਸੀ, ਪਿਛਲਾ ਜਨਮ ਸਾਡਾ ਬੜਾ ਭੈੜਾ ਸੀ, ਫਿਰ ਵੀ ਵਾਹਿਗੁਰੂ ਨੇ ਮਨੁੱਖਾ ਜਨਮ ਦੇ ਕੇ ਅੰਮ੍ਰਿਤ ਦੀ ਦਾਤ ਦੇ ਦਿੱਤੀ ਆ, ਥੋੜਾ ਟਾਈਮ ਲੱਗੂਗਾ। ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਦਰਸ਼ਨ ਨਾ ਹੋਣ, ਬਾਣੀ ਗਲਤ ਹੁੰਦੀ ਆ। ਆਪਾਂ ਜਦੋਂ ਨੈਗੇਟਿਵ ਸੋਚ ਕਰ ਲੈਂਦੇ ਆ, ਮੈਂ ਤੁਹਾਨੂੰ ਕਿਹਾ ਸੀ ਨਾ ਪਿਕਚਰ ਦੇਖੋ, ਪਿਕਚਰ ਨਹੀਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਐਡਵਾਈਸ ਆ, the secret, positive, be positive. ਤੋ ਜਦੋਂ ਆਪਾਂ ਕਹਿੰਦੇ ਮੈਨੂੰ ਕਿਹੜੇ ਦਰਸ਼ਨ ਹੋਣੇ ਆ, ਹੋਣੇ ਹੀ ਨਹੀਂ, ਕਿਉਂ? ਅੰਦਰੋਂ ਵਾਹਿਗੁਰੂ ਬੋਲ ਰਿਹਾ। ਅਰੇ ਯਾਰ ਤੁਸੀਂ ਨੈਗੇਟਿਵ ਕਿਉਂ ਸੋਚਦੇ ਹੋ? ਭਾਵੇਂ ਅਸੀਂ ਕੁੱਤੇ ਸੀ ਪਹਿਲਾਂ, ਸੱਪ ਸੀ, ਕਾਕਰੋਚ ਸੀ, ਕੁਛ ਵੀ ਸੀ, ਸੂਰ ਸੀ, ਗੂੰ ਖਾਂਦੇ ਸੀ, ਵਾਹਿਗੁਰੂ ਨੇ ਸਾਨੂੰ ਮਨੁੱਖਾ ਜਨਮ ਕਿਉਂ ਦਿੱਤਾ? ਇੱਥੇ ਅਸੀਂ ਵਾਹਿਗੁਰੂ ਨਾਲ ਥੋੜਾ ਜਿਹਾ ਝਗੜਾ ਵੀ ਕਰ ਸਕਦੇ ਹਾਂ। ਹਾਂਜੀ ਸਾਡਾ ਵਾਹਿਗੁਰੂ ਆ, ਅਸੀਂ ਉਹਨਾਂ ਕੋਲ ਹੱਕ, ਵਾਹਿਗੁਰੂ ਮਨੁੱਖਾ ਜਨਮ ਕਿਉਂ ਦਿੱਤਾ? ਗੱਲ ਕਰੋ ਅੰਦਰ, ਤੁਸੀਂ ਬਾਹਰ ਗੱਲ ਕਰਦੇ ਆ। ਹਾਂ, ਮਨਮੁਖ ਬਾਹਰ ਲੜਦਾ, ਗੁਰਮੁਖ ਤਾਂ ਅੰਦਰ ਲੜਦਾ, ਗੁਰੂ ਨਾਲ ਲੜਦਾ। ਹਾਂ, ਬਾਣੀ ਪੜ੍ਹਿਆ ਕਰੋ, ਧਿਆਨ ਨਾਲ ਪੜ੍ਹਿਆ ਕਰੋ, ਤੇ ਗੱਲ ਨੂੰ ਸੋਚ ਲਿਆ ਕਰੋ, ਕਾਪੀ ਤੇ ਲਿਖ ਲਿਆ ਕਰੋ। ਕੋਈ ਗੁਣ ਐਸਾ ਹੁੰਦਾ ਜਿਹੜਾ ਤੁਹਾਨੂੰ ਸਮਝ ਨਹੀਂ ਆ ਰਿਹਾ, ਉਹ ਕਾਪੀ ਤੇ ਲਿਖ ਲਿਆ ਕਰੋ। ਬਾਬਾ ਕਹਿੰਦਾ ਲੜਿਆ ਕਰ ਤੇ ਮੇਰੇ ਨਾਲ ਲੜਿਆ ਕਰ, ਅੰਦਰ ਲੜਿਆ ਕਰ। ਮਨਮੁਖ ਬਾਹਰ ਲੜਦਾ। ਤੇ ਗੁਰੂ ਸਾਹਿਬ ਨੂੰ ਕਹਿ ਸਕਦੇ ਹਾਂ, ਪਾਤਸ਼ਾਹ ਇਹ ਮਨੁੱਖਾ ਜਨਮ ਕਿਉਂ ਦਿੱਤਾ? ਮੈਂ ਭਾਵੇਂ ਸੂਰ ਸੀ, ਮੈਨੂੰ ਮਨੁੱਖਾ ਜਨਮ ਕਿਉਂ ਦਿੱਤਾ? ਜੇ ਤੂੰ ਮੈਨੂੰ ਮਿਲਣਾ ਹੀ ਨਹੀਂ ਤੇ ਫਿਰ ਮਨੁੱਖਾ ਜਨਮ ਪਾ ਕੇ ਮੈਂ ਕੀ ਖੱਟਿਆ? ਫਿਰ ਤੂੰ ਮੈਨੂੰ ਅੰਮ੍ਰਿਤ ਦੀ ਦਾਤ ਦਿੱਤੀ, ਆਪਣਾ ਪੁੱਤਰ ਬਣਾਇਆ ਹੈ।
ਮਨਮੁਖ ਤਾਂ ਅਰਦਾਸ ਹੀ ਨਹੀਂ ਇਹੋ ਜਿਹੀ ਕਰ ਸਕਦਾ ਵਾਹਿਗੁਰੂ। ਮਨਮੁਖ ਨੂੰ ਤਾਂ ਅਰਦਾਸ ਹੀ ਨਹੀਂ ਕਰਨੀ ਆਉਂਦੀ। ਤੂੰ ਕਦੇ ਨੈਗੇਟਿਵ ਨਾ ਹੋਇਆ ਕਰੋ, ਬੀ ਪੋਜ਼ਿਟਿਵ। ਕਿਉਂ ਨਹੀਂ ਮਿਲਣਾ? ਅਸੀਂ ਰੱਬ ਦੇ ਕੋ ਮਾਂਹ ਮਾਰ ਕੇ ਆਏ ਹਾਂ ਕਿ ਛੋਲੇ ਪੁੱਟ ਕੇ ਆਏ ਉਹਦੇ? ਅਸੀਂ ਕੋਈ ਰੱਬ ਦਾ ਨੁਕਸਾਨ ਕਰਕੇ ਆਏ ਹਾਂ? ਅੰਦਰ ਮੇਰਾ ਵਾਹਿਗੁਰੂ, ਬਾਹਰ ਮੇਰਾ ਵਾਹਿਗੁਰੂ, ਜਨਮ ਦੇਣ ਵਾਲਾ ਵਾਹਿਗੁਰੂ, ਅੰਦਰ ਉਹ ਬੈਠਾ ਹੈ ਤੇ ਆਪਣੇ ਪੁੱਤਰ ਤੇ ਬਖਸ਼ਿਸ਼ ਹੀ ਨਹੀਂ ਕਰੇਗਾ? ਥੋੜਾ ਆਪਣਾ ਰਾਈਟ ਮੰਗਿਆ ਕਰੋ। ਬਾਬਾ ਜੀ ਮੇਰਾ ਰਾਈਟ ਆ, ਤੇਰਾ ਰਾਈਟ ਹੈ ਕਹਿ ਦਿਓ। ਮੈਂ ਤਾਂ ਹੈ ਨਹੀਂ, ਆਪਾਂ ਤਾਂ ਐਗਜ਼ਿਸਟ ਹੀ ਨਹੀਂ ਕਰਦੇ। ਸਾਡੀ ਤਾਂ ਵਾਹਿਗੁਰੂ ਨਾਲੇ ਕਹਿੰਦਾ ਤੇਰਾ ਸਰੀਰ ਆ, ਮੈਂ ਨਹੀਂ ਕਿਛ ਹਉ ਨਹੀਂ ਕਿਛ ਆਏ ਨ ਮੋਰਾ, ਅਵਸਰ ਲੱਜਾ ਰਾਖ ਲੈ ਸਦਨਾ ਜਨ ਤੋਰਾ। ਵਾਹਿਗੁਰੂ ਮੇਰੀ ਹੋਂਦ ਨਹੀਂ ਤੇ ਤੂੰ ਦਰਸ਼ਨ ਵੀ ਉਹਨੂੰ ਦੇਣੇ ਆ ਆਪਣੇ ਪੁੱਤਰ ਨੂੰ, ਉਹ ਵੀ ਦਰਸ਼ਨ ਵੀ ਉਹਨੂੰ ਦੇਣੇ ਜਿਹੜਾ ਮੇਰੇ ਅੰਦਰ ਆ। ਅੰਦਰ ਨੂੰ ਮੈਂ ਅਜੇ ਜਾਣਦਾ ਨਹੀਂ, ਮੈਨੂੰ ਦਿਸਿਆ ਨਹੀਂ। ਮੇਰੇ ਪਾਤਸ਼ਾਹ ਜੇ ਮਨੁੱਖਾ ਜਨਮ ਵਿੱਚ ਦਰਸ਼ਨ ਨਹੀਂ ਦੇਂਗਾ ਤੇ ਕਦੋਂ ਦੇਂਗਾ? ਜਦੋਂ ਮੈਂ ਨਰਕਾਂ ਵਿੱਚ ਚਲਾ ਗਿਆ। ਮੇਰਾ ਮਨ ਤਾਂ ਟਿਕਾ, ਮੈਨੂੰ ਰਸਤਾ ਦੇ, ਮੈਨੂੰ ਅੰਮ੍ਰਿਤ ਰਾਸ਼ੀ ਦੇ ਦੇ, ਮੈਨੂੰ ਇਹ ਗੰਦੇ ਟੋਏ ਚੋਂ ਬਾਹਰ ਤਾਂ ਕੱਢ। ਵਾਹਿਗੁਰੂ ਥੋੜਾ ਜਿਹਾ ਉਤਾਂਹ ਤਾਂ ਚੁੱਕ ਮੈਨੂੰ, ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਸੱਚੇ ਪਾਤਸ਼ਾਹ ਕੁਛ ਤੇ ਕਰ ਦਾਤਿਆ, ਰੋਜ਼ ਅਰਦਾਸਾਂ ਕਰਾਂਗੇ ਤਾਂ ਸੁਣਦਾ ਹੈ। ਇੱਕ ਮੈਂ ਗੱਲ ਦੇਖੀ ਆਪਣੀ ਲਾਈਫ 'ਚ ਵਾਹਿਗੁਰੂ, ਮੇਰਾ ਲਾਈਫ ਦਾ ਭਾਵੇਂ ਪੰਤਾਲੀ ਸਾਲ ਦਾ ਐਕਸਪੀਰੀਅੰਸ ਹੈ, ਇੱਕ ਮੈਂ ਗੱਲ ਦੇਖੀ, ਕਿਉਂਕਿ ਸੰਗਤ ਵਿੱਚ ਹਰ ਹਫਤੇ ਸਮਾਗਮ ਤੇ ਜਾਂਦਾ ਸੀ, ਇੱਕੋ ਹੀ ਮੈਨੂੰ ਸ਼ਿਕਾਇਤ ਆਉਂਦੀ ਹੈ, ਬਾਕੀ ਸਭ ਕੁਝ ਦੇਖੋ ਨਾ, ਮੈਂ ਹੀ ਆਪਣੇ ਆਪ, ਮੈਂ ਤੁਹਾਨੂੰ ਹੁਣ ਦੱਸਦਾ ਕਿ ਮੈਂ ਅਸੀਂ ਘਰੋਂ ਨੰਗੇ ਆਏ ਸੀ ਪਾਕਿਸਤਾਨ ਤੋਂ, ਬਿਲਕੁਲ ਨੰਗਾ ਸੀ ਮੈਂ, ਬਾਹਰ ਖੇਡ ਰਿਹਾ ਸੀ, ਛੋਲੇ ਜੋੜੇ ਦਿੱਤੇ ਹੋਏ ਸੀ, ਮੇਰੀ ਮਾਂ ਨੱਠੀ ਜਾਂਦੀ ਸੀ, ਮੈਂ ਮਾਂ ਵੱਲ ਹੱਥ ਕਰਤੇ, ਉਹਨੇ ਮੇਰੀ ਸੱਜੀ ਬਾਂਹ ਉਹਦੀ ਖੱਬੀ ਬਾਂਹ ਚ ਆ ਗਈ ਤੇ ਉਹਨੇ ਚੁੱਕ ਲਿਆ, ਨਹੀਂ ਤੇ ਕਹਿੰਦੀ ਮੈਂ ਤੈਨੂੰ ਛੱਡ ਆਉਣਾ ਸੀ। ਮਤਲਬ ਬਿਲਕੁਲ ਨੰਗੇ ਧੜੰਗੇ ਪਾਕਿਸਤਾਨੋਂ ਆਏ ਸੀ। ਪੰਜ ਰੁਪਏ ਤੇ ਨੌਕਰੀ ਮਿਲੀ ਸੀ, ਅਸੀਂ ਧੰਨ ਧੰਨ ਕੀਤਾ ਕਿ ਪੰਜ ਰੁਪਏ ਦੀ ਨੌਕਰੀ ਮਿਲ ਗਈ, ਗਰੀਬੀ ਦਾ ਨਾਂ ਲੈ ਰਿਹਾ। ਸੋ ਵਾਹਿਗੁਰੂ ਉਹ ਗਰੀਬੀ ਕੱਟੀ, ਚਾਰ ਸੌ ਰੁਪਏ ਅਖੀਰ ਤੇ ਉੱਨੀ ਸੌ ਚੁਹੱਤਰ ਚ ਪਾਪਾ ਜੀ ਰਿਟਾਇਰ ਹੋ ਗਏ, ਮੈਂ ਵੀ ਰਿਟਾਇਰ ਹੋ ਗਿਆ ਚਾਰ ਸੌ ਰੁਪਏ ਤੇ। ਚਾਰ ਸੌ ਰੁਪਏ ਅੱਜ ਕੀ ਹੁੰਦਾ? ਚਾਰ ਸੌ ਰੁਪਏ ਦਿਹਾੜੀ ਆ ਅੱਜ ਕੱਲ੍ਹ, ਇੱਕ ਲੇਬਰ ਦੀ ਚਾਰ ਸੌ ਰੁਪਏ ਦਿਹਾੜੀ ਆ ਤੇ ਚਾਰ ਸੌ ਰੁਪਏ ਮਹੀਨੇ ਦੀ ਤਨਖਾਹ ਸੀ ਉਦੋਂ। ਮੇਰੇ ਕਹਿਣ ਤੋਂ ਭਾਵ ਇਹ ਨਹੀਂ ਕਿ ਹੁਣ ਗੁਰੂ ਸਾਹਿਬ ਨਾਲ ਗੱਲ ਕਰੇ ਤੋ ਭਗਤੀ ਵੱਲ, ਸ਼ੁਕਰ ਕਰੋ ਭਗਤੀ ਵੱਲ ਲਾ ਲਿਆ, ਜੇ ਨਾ ਲਾਉਂਦਾ ਫਿਰ ਕੀ ਕਰਨਾ ਸੀ। ਭਗਤੀ ਵੱਲ ਲਾ ਲਿਆ, ਵਾਹਿਗੁਰੂ ਦੀ ਕਿਰਪਾ ਹੋ ਗਈ। ਹੁਣ ਘਰ ਆਪਣਾ, ਪਰਿਵਾਰ ਆਪਣਾ, ਧੀਆਂ ਪੁੱਤਰ ਆਪਣੇ, ਸਾਰਿਆਂ ਕੋਲ ਕਾਰਾਂ ਆ, ਬੜੀ ਬਖਸ਼ਿਸ਼ ਆ। ਪਰਿਵਾਰ ਸਾਰਾ ਧੀਆਂ ਸਮੇਤ, ਦੋਹਤਿਆਂ ਸਮੇਤ, ਪੋਤਰਿਆਂ ਸਮੇਤ ਪਰਿਵਾਰ ਸਾਰਾ ਰਾਜੀ ਬਾਜੀ ਆ, ਕੋਈ ਘਾਟ ਨਹੀਂ। ਮੁੰਡੇ ਦਾ ਕੰਮ ਠੀਕ, ਮੈਂ ਤਾਂ ਇੰਟਰਸਟ ਨਹੀਂ ਲੈਂਦਾ, ਮੁੰਡੇ ਦਾ ਕੰਮ ਠੀਕ ਆ, ਮੇਰੇ ਕਹਿਣ ਤੋਂ ਭਾਵ ਠੀਕ ਆ। ਵਾਹਿਗੁਰੂ ਜੀ ਬੜੀ ਬਖਸ਼ਿਸ਼ ਆ।
ਮੈਨੂੰ ਜਿੰਨੀ ਕੁ ਮਾਇਆ ਆਉਂਦੀ ਆ ਉਹ ਤੁਸੀਂ ਦਿੰਦੇ ਹੋ। ਸਾਰੀ ਦੀ ਸਾਰੀ ਮੈਂ ਕਿਤਾਬਾਂ ਛਾਪ ਕੇ ਵਧੀਆ ਵਧੀਆ ਕਿਤਾਬ ਤੇ ਮੈਂ ਫ੍ਰੀ, ਪੋਥੀਆਂ ਫ੍ਰੀ, ਚਾਰ ਸੌ ਰੁਪਏ ਦੀ ਪੋਥੀ ਹੈ। ਤੇ ਮੇਰੇ ਇਹ ਵਾਹਿਗੁਰੂ ਨੇ ਕਿਰਪਾ ਕੀਤੀ, ਕੌਣ ਵੰਡਦਾ ਫ੍ਰੀ? ਵਾਹਿਗੁਰੂ ਨੇ ਕਿਹਾ ਵੰਡਦੇ, ਇਹ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੇ ਵੱਧੋ ਜਾਈ, ਔਰ ਵੱਧਦਾ ਹੀ ਜਾਂਦਾ। ਹੁਣ ਵੀ ਮੈਂ ਕਿਤਾਬ ਛਪਾਈ ਆ ਜਿਹਨੇ ਅੰਮ੍ਰਿਤ ਨਹੀਂ ਛਕਿਆ, ਕੈਲੰਡਰ ਛਪਾਇਆ ਗੁਰੂ ਨਾਨਕ, ਬੜਾ ਖਰਚਾ ਵਾਹਿਗੁਰੂ, ਬਹੁਤ ਖਰਚਾ ਆ। ਹੁਣ ਇਹ ਕਿਤਾਬ ਛਪਾ ਰਿਹਾ ਸ਼ਬਦ ਸੁਰਤ, ਤੋ ਸ਼ਬਦ ਸੁਰਤ ਦੀ ਸਾਰੀ ਗੱਲ ਹੈ, ਲਿਵ ਲਾਏ ਸ਼ਬਦ ਸੁਰਤ ਲਿਵ ਲਾਏ। ਹਰ ਵੇਲੇ ਕੋਈ ਨਾ ਕੋਈ ਕਿਤਾਬ ਮੁੱਕੀ ਰਹਿੰਦੀ ਆ। ਸੁਖਮਨੀ ਸਾਹਿਬ ਛਪਾਇਆ, ਸੱਤਰ ਹਜ਼ਾਰ ਰੁਪਈਆ ਲੱਗਾ, ਤੋ ਵੰਡੀ ਜਾਂਦਾ। ਵਾਹਿਗੁਰੂ ਦੀ ਬੜੀ ਕਿਰਪਾ ਆ। ਹੁਣ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਅਖੀਰ ਤੇ ਆ ਕੇ ਦੱਸਣ ਲੱਗਾ। ਹੁਣ ਜਿੱਥੇ ਮੈਂ ਜਾਣਾ, ਜਿੱਥੇ ਵੀ ਸੱਤਾਂ ਦਿਨਾਂ ਬਾਅਦ ਅਸੀਂ ਤਿੰਨ ਦਿਨ ਸਮਾਗਮ ਕਰਦੇ ਹਾਂ, ਉਹ ਗਰਮੀ ਹੋਵੇ ਸਰਦੀ ਹੋਵੇ, ਹੁਣ ਥੋੜਾ ਜਿਹਾ ਉਹ ਘਟ ਗਿਆ, ਮੇਰੇ ਵੱਲੋਂ ਘਟ ਗਿਆ, ਪਰ ਸਮਾਗਮ ਨਹੀਂ ਘਟੇ, ਕਰ ਰਿਹਾ ਹਰਵਿੰਦਰ ਹੋਣੀ ਕਰ ਰਹੇ ਆ। ਮੇਰੇ ਵਾਹਿਗੁਰੂ ਉਹ ਬੱਚਿਆਂ ਦਾ ਉੱਥੇ ਹੁਣ ਕੈਂਪ ਲਾਇਆ ਹੈ। ਮੈਨੂੰ ਬੱਚਿਆਂ ਨਾਲ ਬਹੁਤ ਪਿਆਰ, ਬਹੁਤ ਪਿਆਰ। ਉਹਦਾ ਕਾਰਨ ਕੀ ਹੈ ਵਾਹਿਗੁਰੂ? ਦੋ ਗੱਲਾਂ ਮੇਰੇ ਕੋਲ ਐਤਕੀ ਸ਼ਾਇਦ ਜਾ ਨਾ ਹੋਵੇ, ਮੈਂ ਤੁਹਾਨੂੰ ਬੱਚਿਆਂ ਦੀ ਦੋ ਗੱਲਾਂ ਦੱਸਦਾ। ਮੈਂ ਬੱਚਿਆਂ ਨੂੰ ਬਹੁਤ ਪਿਆਰ ਕਰਦਾ। ਕਿਉਂ? ਇੱਕ ਤਾਂ ਬੱਚਿਆਂ ਨੂੰ ਮਨ ਦਾ ਨਹੀਂ ਪਤਾ ਹੁੰਦਾ ਮਨ ਕੀ ਹੁੰਦਾ, ਤੇ ਮਨ ਤੋਂ ਮੈਗਲ ਹੋਏ ਰਹੇ ਹੋ, ਕਿਉਂ ਕਰਨ ਇੱਕ ਸੋ ਜਾਏ। ਸਾਡਾ ਮਨ ਹਾਥੀ ਹੋ ਜਾਂਦਾ ਵੱਡੇ ਦਾ। ਅਸੀਂ ਕਹਿੰਦੇ ਹਾਂ ਸਾਨੂੰ ਦਰਸ਼ਨ ਹੋਣ, ਹੁੰਦੇ ਨਹੀਂ ਕਿ ਮਨ ਮੈਗਲ ਹੋ ਗਿਆ। ਬੱਚਿਆਂ ਦਾ ਮਨ ਨਹੀਂ ਹੁੰਦਾ, ਬੱਚਿਆਂ ਨੂੰ ਕੁਰਹਿਤ ਨਹੀਂ ਪਤਾ ਹੁੰਦਾ, ਤੇ ਕੁਰਹਿਤੀ ਬੰਦੇ ਨੂੰ ਕਦੀ ਰੱਬ ਨਹੀਂ ਮਿਲਦਾ। ਇਸ ਲਈ ਮੈਂ ਬੱਚਿਆਂ ਨੂੰ ਬਹੁਤ ਪਿਆਰ ਕਰਦਾ। ਕਈ ਵਾਰੀ ਮੇਰਾ ਵਾਹਿਗੁਰੂ ਥੋੜੀ ਜਿਹੀ ਮੇਰੀ ਮਦਦ ਕਰੇ ਨਾ, ਤੇ ਮੈਂ ਸੌ ਵਿੱਚੋਂ ਪੰਜਾਹ ਬੰਦੇ ਦਾ ਦਸਮ ਦਵਾਰ ਖੋਲ ਸਕਦਾ ਬੱਚਿਆਂ ਦਾ। ਤੇ ਵਾਹਿਗੁਰੂ ਇਹ ਬਿਠਾਉਣ ਦੀ ਖੇਡ ਆ, ਬਸ ਉਹ ਬਿਠਾਉਣਾ ਵਾਹਿਗੁਰੂ ਆਪ ਬਿਠਾਉਂਦਾ। ਵਾਹਿਗੁਰੂ ਅੱਗੇ ਮੈਂ ਤਾਂ ਅਰਦਾਸਾਂ ਹੀ ਕਰਦਾ ਰਹਿਣਾ, ਵਾਹਿਗੁਰੂ ਤੇਰਾ ਸਾਹਿਬਜ਼ਾਦਾ, ਹਾਂ ਬੱਚੀ ਹੈ ਤੇਰੀ, ਤੇਰੀ ਨਹੀਂ, ਤੂੰ ਅੰਦਰ ਨਹੀਂ, ਫਿਰ ਇਹਨੂੰ ਦਰਸ਼ਨ ਕਿਉਂ ਨਹੀਂ ਦਿੰਦਾ? ਇਹ ਤਾਂ ਵਿਚਾਰੀ ਨੂੰ ਨਾ ਮਨ ਦਾ ਪਤਾ ਨਾ ਕੁਰਹਿਤ ਕੀਤੀ, ਛੋਟੀ ਜਿਹੀ ਆ, ਫਿਰ ਇਹਨੂੰ ਦਰਸ਼ਨ ਕਿਉਂ ਨਹੀਂ ਦਿੰਦਾ? ਇਹਨੂੰ ਸੱਚਖੰਡ ਲੈ ਜਾ। ਵਾਹਿਗੁਰੂ ਲੈ ਜਾਂਦਾ। ਸਾਢੇ ਚਾਰ ਸੌ ਬੱਚਾ ਗਿਆ ਹੀ ਆ। ਠੀਕ ਆ, ਮਾਂ ਪਿਓ ਦੀ ਗਲਤੀ ਕਰਕੇ ਟੁੱਟ ਜਾਂਦਾ, ਮਾਂ ਪਿਓ ਦੁਬਾਰਾ ਭਗਤੀ ਨਹੀਂ ਕਰਾਉਂਦੇ ਤੇ ਕਾਕਾ ਜਾ ਮੱਥਾ ਹੀ ਟੇਕਿਆ, ਸਾਰਿਆਂ ਦਾ ਦਸਮ ਦਵਾਰ ਬੰਦ ਹੋ ਗਿਆ। ਮੇਰੇ ਵਾਹਿਗੁਰੂ ਜੀ ਗੱਲ ਇਹ ਹੈ ਵੀ ਹੁਣ ਅੱਗੇ ਤੋਂ ਨਹੀਂ ਬੰਦ ਹੁੰਦਾ। ਕਿਉਂ? ਮੈਂ ਮਾਂ ਪਿਓ ਨੂੰ ਸਮਝਾ ਦਿੰਦਾ ਕੋਲ ਬਿਠਾ ਕੇ, ਮੰਮੀ ਨੂੰ ਪਿਆਰ ਨਾਲ ਸਮਝਾ ਦਿੰਦਾ, ਮੰਮੀ ਇਹਦਾ ਖਿਆਲ ਰੱਖ, ਇਹਨੂੰ ਸੁਰਤੀ ਲਵਾਉਣੀ, ਇਹਨੂੰ ਭੇਜਣਾ ਜ਼ਰੂਰ ਆ ਸੱਚਖੰਡ ਤਿੰਨ ਚਾਰ ਵਾਰੀ ਰੋਜ਼। ਹੁਣ ਬੱਚੇ ਅੱਗੇ ਤੋਂ ਮੇਰੇ ਖਿਆਲ ਮੈਂ ਹੁਣ ਸਾਰਿਆਂ ਨੂੰ ਸਮਝਾਉਣ ਲੱਗ ਪਿਆ।
ਇੱਕ ਸਾਡੀ ਵੀ ਅਣਗਹਿਲੀ ਆ, ਅਸੀਂ ਜਿਹੜੇ ਬੀਬੀ ਨੂੰ ਦਰਸ਼ਨ ਹੁੰਦੇ ਆ, ਹੋਏ ਆ, ਅਸੀਂ ਉਹਦੇ ਨਾਲ ਕੰਟੈਕਟ ਨਹੀਂ ਕਰਦੇ। ਮੈਂ ਕੰਟੈਕਟ ਰੱਖਦਾ ਹਮੇਸ਼ਾ, ਉਹਦਾ ਟੈਲੀਫੋਨ ਨੰਬਰ ਲੈ ਲਓ ਉਹਦਾ, ਚਲੇ ਜਾਓ ਉਹਦੇ ਘਰ ਚਲੇ ਜਾਓ, ਖਾਓ ਪੀਓ ਜਾ ਕੇ, ਚਾਹ ਚੂ ਪੀਓ, ਬੀਬੀ ਨੂੰ ਬਿਠਾਓ, ਗੁਰੂ ਸਾਹਿਬ ਨਾਲ ਗੱਲ ਕਰਾਓ। ਤੋ ਵਾਹਿਗੁਰੂ ਜੀ, ਬੱਚਿਆਂ ਨਾਲ ਮੈਨੂੰ ਬਹੁਤ ਪਿਆਰ ਆ, ਬਹੁਤ ਪਿਆਰ ਆ। ਬੱਚੇ ਹੀ ਜਾਂਦੇ ਆ, ਵੱਡਾ ਕਿਹੜਾ ਗਿਆ? ਮੇਰੀ ਜ਼ਿੰਦਗੀ 'ਚ ਵੱਡਾ ਕੋਈ ਵੀ ਨਹੀਂ ਗਿਆ, ਨਹੀਂ। ਸੋ ਵਾਹਿਗੁਰੂ ਜੀ, ਹੁਣ ਵਾਹਿਗੁਰੂ ਨੇ ਸਮਝ ਬਖਸ਼ੀ, ਦਸਮ ਦੁਆਰ ਦੀ ਤੇ ਗੱਲ ਹੋਈ ਆ। ਸਭ ਤੋਂ ਪਹਿਲਾਂ ਵੱਡਾ ਹੀ ਗਿਆ, ਇਹ ਵੀ ਤੁਹਾਨੂੰ ਦੱਸ ਦਿਆਂ ਮੈਂ। ਮੈਨੂੰ ਸਮਝਾਉਣ ਲਈ ਗੁਰੂ ਪਾਤਸ਼ਾਹ ਉੱਨੀ ਸੌ ਛਿਹੱਤਰ ਵਿੱਚ ਜੂਨ ਦਾ ਸ਼ਾਇਦ ਮਹੀਨਾ ਸੀ, ਮਈ ਜੂਨ, ਉਹ ਵੱਡੇ ਦਾ ਦਸਮ ਦੁਆਰ ਖੁੱਲ੍ਹਾ, ਉਹਦੇ ਵਿੱਚ ਆ ਕੇ ਬੋਲੇ, ਅਸੀਂ ਗੁਰੂ ਸਾਹਿਬ ਬੋਲ ਰਹੇ। ਮੈਂ ਕਿਹਾ ਮੈਂ ਨਹੀਂ ਮੰਨਦਾ। ਕਹਿੰਦੇ ਕਿਉਂ ਨਹੀਂ ਮੰਨਦਾ? ਮੈਂ ਕਿਹਾ ਨਹੀਂ, ਮੇਰਾ ਗੁਰੂ ਤਰਲੋਕੀ ਦਾ ਮਾਲਕ ਆ, ਉਹ ਇੱਕ ਬੰਦੇ 'ਚ ਕਿਵੇਂ ਬੋਲ ਸਕਦਾ? ਮੈਨੂੰ ਪਤਾ ਨਹੀਂ ਸੀ, ਗਿਆਨ ਨਹੀਂ ਸੀ ਵੀ ਏਦਾਂ ਬੋਲ ਸਕਦਾ। ਕਹਿੰਦੇ ਅਸੀਂ ਰੂਹ ਆ। ਮੈਂ ਕਿਹਾ ਰੂਹ ਅੱਜ ਕੀ ਹੈ, ਤਰਲੋਕੀ ਦੇ ਮਾਲਕ ਤਾਂ ਹੈਗੇ ਹੋ। ਉਹ ਮੈਂ ਉੱਥੇ ਆਕੜ ਗਿਆ ਥੋੜ੍ਹਾ ਜਿਹਾ। ਕਹਿੰਦੇ ਨਹੀਂ ਤੁਹਾਨੂੰ ਸਮਝ ਨਹੀਂ। ਮੈਂ ਕਿਹਾ ਮੈਨੂੰ ਨਾ ਸਮਝ ਹੋਵੇ, ਤੁਸੀਂ ਮੈਨੂੰ ਇਹ ਦੱਸੋ ਤੁਸੀਂ ਬੰਦੇ 'ਚ ਕਿਵੇਂ ਬੋਲ ਸਕਦੇ ਹੋ? ਕਹਿੰਦੇ ਕਾਕਾ ਜੀ ਅਸੀਂ ਬੋਲ ਸਕਦੇ ਹਾਂ। ਮੈਂ ਕਿਹਾ ਵਾਹਿਗੁਰੂ ਜੀ ਮੈਨੂੰ ਸਮਝਾਓ ਨਾ, ਮੈਨੂੰ ਨਹੀਂ ਸਮਝ। ਤੁਸੀਂ ਪਹਿਲੀ ਗੱਲ ਇਹ ਦੱਸੋ ਤੁਸੀਂ ਤਰਲੋਕੀ ਦੇ ਮਾਲਕ ਹੋ? ਕਹਿੰਦੇ ਹਾਂ। ਤੁਸੀਂ ਕਰਤਾ ਹੋ ਸਾਰੀ ਸ੍ਰਿਸ਼ਟੀ ਦੇ? ਕਹਿੰਦੇ ਹਾਂ। ਮੈਂ ਕੌਣ ਬੋਲ ਰਿਹਾ? ਕਹਿੰਦੇ ਦਸਵੇਂ ਪਾਤਸ਼ਾਹ। ਮੈਂ ਕਿਹਾ ਮੇਰੇ ਵਾਹਿਗੁਰੂ ਤੁਸੀਂ ਇਹ ਦੱਸੋ ਵੀ ਤੁਸੀਂ ਬੰਦੇ 'ਚ ਕਿਵੇਂ ਆ ਗਏ? ਨਹੀਂ ਸੀ ਸਮਝ, ਕਿਉਂਕਿ ਆਪਾਂ ਇਦਾਂ ਕਦੀ ਸੋਚਿਆ ਹੀ ਨਹੀਂ ਸੀ। ਕਹਿੰਦੇ ਕਾਕਾ ਅਸੀਂ ਆ ਸਕਦੇ ਹਾਂ। ਮੈਂ ਕਿਵੇਂ ਆ ਸਕਦੇ ਹਾਂ, ਅਸੀਂ ਰੂਹ ਹਾਂ। ਫਿਰ ਉਹਨਾਂ ਮੈਨੂੰ ਸਮਝਾਇਆ ਇੱਕ ਬੰਦੇ ਵਿੱਚ ਭੂਤ ਕਿਵੇਂ ਆ ਜਾਂਦਾ। ਮੈਂ ਕਿਹਾ ਹਾਂ ਭੂਤ ਤਾਂ ਆ ਜਾਂਦਾ, ਮੈਂ ਤਾਂ ਬੜੇ ਦੇਖੇ ਭੂਤ। ਉਹ ਵੀ ਤਾਂ ਰੂਹ ਆ, ਉਹ ਭੈੜੀ ਰੂਹ ਆ, ਉਹ ਗੰਦੀ ਰੂਹ ਆ, ਕਾਮੀ ਰੂਹ ਆ, ਨਿਕੰਮੀ ਰੂਹ ਆ, ਅਸੀਂ ਵੀ ਰੂਹ ਆ। ਮੈਂ ਕਿਹਾ ਅੱਛਾ ਗੱਲ ਸੁਣੋ ਗੁਰੂ ਸਾਹਿਬ ਜੀ, ਤੁਹਾਡੀ ਮੇਰੀ ਲੜਾਈ ਨਾ ਹੋ ਪਵੇ। ਕਹਿੰਦੇ ਨਹੀਂ ਹੁੰਦੀ। ਮੈਂ ਕਿਹਾ ਤੁਸੀਂ ਗੁਰੂ ਸਾਹਿਬ ਦੇਖੋ, ਮਨ ਤਾਂ ਦਿਸਦੇ ਨਹੀਂ, ਤੁਸੀਂ ਬੋਲ ਰਹੇ ਹੋ ਉਹਦੇ ਵਿੱਚ, ਠੀਕ ਹੈ। ਮੇਰੇ ਵਾਹਿਗੁਰੂ ਜੀ ਮੇਰੀ ਇੱਕ ਗੱਲ ਸੁਣ ਲਓ ਪਿਆਰ ਨਾਲ, ਜੇ ਤੁਸੀਂ ਕੋਈ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਉਲਟ ਬੋਲੀ ਤੇ ਤੁਹਾਡੀ ਮੇਰੀ ਲੜਾਈ ਹੋ ਪੈਣੀ ਆ। ਕਹਿੰਦੇ ਹਾਂ ਬਿਲਕੁਲ ਠੀਕ ਆ, ਬਿਲਕੁਲ ਠੀਕ ਆ, ਹਾਂ। ਤੇ ਮੈਂ ਕਿਹਾ ਫਿਰ ਤੁਹਾਨੂੰ ਛੁਰਾ ਕਿਹਨੇ ਮਾਰਤਾ? ਤਰਲੋਕੀ ਦੇ ਮਾਲਕ ਨੂੰ ਛੁਰਾ ਕੌਣ ਮਾਰ ਸਕਦਾ? ਤੂੰ ਕਿੱਥੋਂ ਪੜ੍ਹਿਆ? ਮੈਂ ਕਿਹਾ ਇਤਿਹਾਸ। ਕਹਿੰਦਾ ਇਤਿਹਾਸ ਹੀ ਤਾਂ ਤੇਰੇ ਕੋਲੋਂ ਠੀਕ ਕਰਵਾਉਣਾ। ਇਤਿਹਾਸ। ਫਿਰ ਮੇਰੇ ਮਨ 'ਚ ਗੱਲ ਆ ਗਈ, ਇਤਿਹਾਸ ਠੀਕ ਕਰਾਉਣਾ, ਲਿਖ ਕਿਤਾਬ, ਸਾਨੂੰ ਪੁੱਛ ਕੇ ਲਿਖ, ਤੇ ਗੁਰਬਾਣੀ ਪੜ੍ਹ ਵੀ ਕਿੱਥੇ ਲਿਖਿਆ ਵੀ ਤਰਲੋਕੀ ਦੇ ਮਾਲਕ ਨੂੰ ਕੋਈ। ਮੈਂ ਕਿਹਾ ਉਹ ਚਾਲੀ ਮੁਕਤੇ ਤੁਹਾਨੂੰ ਛੱਡ ਗਏ, ਗਦਾਰ ਪਾਲੇ ਸਨ। ਕਹਿੰਦੇ ਕੌਣ ਕਹਿੰਦਾ ਛੱਡ ਗਿਆ? ਮੈਂ ਕਿਤਾਬ ਕਹਿੰਦੀ ਸੰਤੋਖ ਸਿੰਘ ਦੀ। ਕਹਿੰਦੇ ਕਾਕਾ ਜੀ ਉਹ ਇਤਿਹਾਸ ਆ, ਸਾਨੂੰ ਨੀਵਾਂ ਕਰਾਇਆ ਗਿਆ ਵੀ ਤੁਹਾਡੇ ਬੰਦੇ ਤੁਹਾਡੇ ਕੋਲ ਗਦਾਰ ਰਹਿ ਰਹੇ ਸਨ, ਦਸ ਲੱਖ ਦਾ ਘੇਰਾ ਸੀ ਸਾਡਾ, ਤੇ ਉਹ ਚਾਲੀ ਬੰਦੇ ਛੱਡ ਕੇ ਕਿੱਥੇ ਚਲੇ ਗਏ? ਕਦੀ ਹੋ ਸਕਦਾ ਕਿ ਮੇਰਾ ਗੁਰਸਿੱਖ ਮੈਨੂੰ ਹੀ ਬਦਾਵਾ ਲਿਖ ਦੇਵੇ? ਉਹ ਮੇਰੀ ਤਾਂ ਜਾਨ ਨਾਲੋਂ ਪਿਆਰੇ ਸਨ, ਉਹ ਉਹ ਮੈਨੂੰ ਬਹੁਤ ਪਿਆਰ ਕਰਦੇ ਸਨ।
ਮੈਨੂੰ ਛੱਡ ਕੇ ਕਿਵੇਂ ਜਾ, ਕਿੱਥੇ ਜਾਂਦੇ? ਅਰੇ ਦਸ ਲੱਖ ਦਾ ਘੇਰਾ, ਉਹ ਚਾਲੀ ਬੰਦੇ ਛੱਡ ਗਿਆ ਤੇ ਮੈਂ ਇਕੱਲਾ ਰਹਿ ਗਿਆ। ਟੋਟਲ ਸੰਤਾਲੀ ਸੀ ਤੇ ਮੈਂ ਇਕੱਲਾ ਹੀ ਰਹਿ ਗਿਆ। ਜੋ ਚਾਲੀ ਛੱਡ ਕੇ ਕਿੱਥੋਂ ਚਲੇ ਗਏ, ਘੇਰੇ ਚੋਂ ਕਿੱਥੇ ਨਿਕਲ ਗਏ, ਕਿਵੇਂ ਨਿਕਲ ਗਏ, ਤੁਸੀਂ ਇਹ ਦੱਸੋ ਨਾ। ਉੱਥੇ ਮੈਨੂੰ ਕਹਾਇਆ ਵੀ you are not good administrator, ਇੱਕ ਗੱਲ, ਚੰਗਾ ਜਰਨੈਲ ਨਹੀਂ ਤੂੰ, ਤੈਨੂੰ ਕੋਈ ਸੋਝੀ ਨਹੀਂ ਕਿ ਤੂੰ ਚਾਲੀ ਗੱਦਾਰਾਂ ਨੂੰ ਹੀ ਪਾਲਦਾ ਰਿਹਾ, ਤੈਨੂੰ ਨਹੀਂ ਪਤਾ ਇਹ ਨਿਕੰਮੇ ਬੰਦੇ ਸਨ। ਜਿਵੇਂ ਕਿ ਹਾਥੀ ਨੂੰ ਲੜਨ ਲਈ ਦੁਨੀ ਚੰਦ ਨੂੰ ਕਿਹਾ, ਦੁਨੀ ਚੰਦ ਛਾਲ ਮਾਰ ਗਿਆ ਤੇ ਛਾਲ ਮਾਰ ਕੇ ਕਿੱਥੇ ਚਲਾ ਗਿਆ। ਇਹ ਵੀ ਸਿਖਾਇਆ ਕਿ ਤੇਰੇ ਬੰਦੇ ਗੱਦਾਰ ਸਨ, ਤੈਨੂੰ ਸਮਝ ਹੀ ਨਹੀਂ ਆਈ। ਫਿਰ ਮੈਂ ਗੱਲ ਸਮਝਿਆ, ਗੱਲ ਠੀਕ ਆ, ਗੁਰੂ ਸਾਹਿਬ ਨੂੰ ਨੀਵਾਂ ਕਹਾਉਣਾ ਚਾਹੁੰਦੇ ਆ। ਪਾਤਸ਼ਾਹ ਨੇ ਗੱਲ ਸਮਝਾਤੀ ਵੀ ਹਰ ਗੱਲ ਉਹ ਕਿਤਾਬ ਵਿੱਚ ਸਾਨੂੰ ਨੀਵਾਂ ਕਹਾਉਣਾ ਚਾਹੁੰਦੇ ਆ। ਇਹ ਵੀ ਇੱਕ ਨਾਰਮਲ ਬੰਦਾ ਸੀ ਤੇ ਬੰਦੇ ਵਾਂਗੂ ਇਹ ਬੰਦੇ 'ਚ ਗਲਤੀਆਂ ਵੀ ਕੀਤੀਆਂ ਉਹਨੇ, ਉਹਨੇ ਬੜਾ ਗੰਦ ਲਿਖਿਆ ਸੰਤੋਖ ਸਿੰਘ ਨੇ। ਤੇ ਅਸੀਂ ਉਹ ਸਿੱਖੇ, ਕਹਿੰਦੇ ਗੁਰੂ ਗ੍ਰੰਥ ਸਾਹਿਬ 'ਚ ਲਿਖੇ। ਮੈਂ ਕਿਹਾ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਸੀ ਲਿਖ ਸਕਦੇ ਕਿ ਮੈਨੂੰ ਚਾਲੀ ਮੁਕਤੇ ਛੱਡ ਗਏ ਸਨ, ਇਹ ਨਹੀਂ ਲਿਖ ਸਕਦੇ ਸੀ। ਜਾਂ ਸਿੰਘ ਇੰਨੇ ਕਵੀ ਸਨ, ਉਹਨਾਂ ਨੇ ਰਹਿਤ ਮਰਿਆਦਾ ਲਿਖੀ ਆ, ਉਹ ਨਹੀਂ ਲਿਖ ਸਕਦੇ ਸਨ। ਮੈਂ ਚੁੱਪ ਜਿਹਾ ਕਰ ਗਿਆ। ਮੈਂ ਕਿਹਾ ਹਾਂ ਲਿਖ ਤੂੰ, ਚਾਲੀ ਮੁਕਤਿਆਂ ਵਾਲੀ ਕੋਈ ਘਟਨਾ ਨਹੀਂ ਵਾਪਰੀ, ਲਿਖ। ਤੋ ਸਾਰਾ ਇਤਿਹਾਸ ਹੌਲੀ ਹੌਲੀ ਹੁਣ ਮੈਂ ਸਾਰਾ ਲਿਖਣਾ ਚਾਹੁੰਦਾ। ਹੁਣ ਮੇਰੇ ਨਾਲ ਗੁਰੂ ਸਾਹਿਬ ਦੀ ਉਹ ਇਤਿਹਾਸ ਲਿਖਾਇਆ ਨਹੀਂ, ਕਹਿ ਲਿਖਾਵਾਂਗੇ ਕਹਿ ਦਿੰਦੇ ਆ, ਲਿਖਾਵਾਂਗੇ, ਲਿਖਾ ਨਹੀਂ ਰਹੇ। ਤੋ ਇਤਿਹਾਸ ਤਾਂ ਸਾਰਾ ਹੀ ਗੰਦ ਭਰਿਆ ਪਿਆ। ਕਦੋਂ ਟਾਈਮ ਆਏਗਾ? ਕਹਿੰਦੇ ਨਹੀਂ ਟਾਈਮ ਆਏਗਾ ਉਦੋਂ ਲਿਖਾਵਾਂਗੇ, ਅਜੇ ਜੇ ਤੂੰ ਲਿਖਿਆ ਕਿਸੇ ਨੇ ਪੜ੍ਹਨਾ ਨਹੀਂ, ਕਿਸੇ ਨੇ ਛਾਪਣਾ ਨਹੀਂ, ਤੇ ਕਿਸੇ ਨੇ ਪੜ੍ਹਨਾ ਨਹੀਂ। ਅਜੇ ਫਿਰ ਵੀ ਮੈਂ ਬੜਾ ਕੁਝ ਲਿਖ ਦਿੱਤਾ। ਆਓ ਆਪਣਾ ਇਤਿਹਾਸ ਠੀਕ ਕਰੀਏ। ਮੈਂ ਕਿਤਾਬ ਲਿਖੀ ਸਭ ਤੋਂ ਪਹਿਲਾਂ, ਤੇ ਮੇਰੇ ਵਾਹਿਗੁਰੂ ਉਹ ਵੀ ਮੁੱਕ ਗਈ ਆ, ਉਹ ਵੀ ਛਪਾਉਣੀ ਆ। ਉਹ ਬੜੀ ਮਹਿੰਗੀ ਕਿਤਾਬ ਸੀ, ਸ਼ਾਇਦ ਪੰਜਾਹ ਹਜ਼ਾਰ ਕਿ ਸੱਠ ਹਜ਼ਾਰ ਦੀ। ਤੇ ਮੇਰੇ ਵਾਹਿਗੁਰੂ ਗੱਲ ਸਮਝਣ ਦੀ ਆ। ਫਿਰ ਸਭ ਕੁਝ ਮੈਨੂੰ ਪ੍ਰਕਾਸ਼ ਕਿਵੇਂ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਜੀ ਕੀ ਆ, ਸੁੱਖ ਆਸਣ ਕਿਵੇਂ ਕਰਨਾ ਹੈ, ਸੋ ਸਾਰੀ ਸੇਵਾ ਮੈਨੂੰ ਸਮਝਾਤੀ। ਮੈਂ ਗ੍ਰੰਥੀ ਸੇਵਾ ਲੈ ਲਈ ਫ੍ਰੀ ਆਫ ਕਾਸਟ। ਮੈਂ ਕਿਹਾ ਫ੍ਰੀ ਆਫ ਕਾਸਟ ਸੇਵਾ ਕਰਾਂਗਾ। ਉਹ ਸਾਰੇ ਪਿੰਡ ਵਾਲੇ ਮੰਨ ਗਏ, ਫ੍ਰੀ ਭਾਈ ਮਿਲ ਗਿਆ, ਲੈ ਦੱਸੋ ਪਿੰਡ ਦਾ, ਉਹ ਵੀ ਪਿੰਡ ਦਾ। ਫਿਰ ਪਿੰਡ ਦਾ ਭਾਈ, ਚੱਲ ਭਾਈਆਂ ਨਾਲੋਂ ਤਾਂ ਚੰਗਾ ਹੀ ਆ, ਭਾਈ ਤਾਂ ਦੋ ਚਾਰ ਵੀ ਪੜ੍ਹੇ ਹੁੰਦੇ ਆ, ਨਿਕੰਮੇ ਆ। ਚਲੋ ਇਹ ਫ੍ਰੀ, ਨਾ ਆਟਾ ਲੈਂਦਾ, ਨਾ ਦਾਲ ਲੈਂਦਾ, ਨਾ ਸਬਜ਼ੀ ਲੈਂਦਾ, ਨਾ ਦੁੱਧ ਲੈਂਦਾ, ਕੁਛ ਲੈਂਦਾ ਵੀ ਨਹੀਂ, ਚੜਾਵਾ ਵੀ ਨਹੀਂ ਚੁੱਕਦਾ, ਇਹ ਤਾਂ ਭਾਈ ਚੰਗਾ ਮਿਲ ਗਿਆ। ਇਹ ਤਾਂ ਉੱਥੇ ਹੀ ਮੇਰੀ ਹਰਨਾਮ ਸਿੰਘ ਨਾਲ, ਰਾਮਪੁਰ ਖੇੜੇ ਵਾਲੇ ਬਾਬਾ ਜੀ ਨਾਲ ਮੇਰੀ ਮੁਲਾਕਾਤ ਹੋ ਗਈ। ਬੜਾ ਪਿਆਰ ਕਰਦੇ ਸਨ, ਬੜਾ ਪਿਆਰ ਕੀਤਾ।
ਤਿੰਨ ਵਾਰੀ ਅੰਮ੍ਰਿਤ ਛਕਾਉਣ ਆਏ, ਤਿੰਨੇ ਸਾਰਾ ਪਿੰਡ ਅੰਮ੍ਰਿਤ ਛਕ ਗਿਆ, ਇੱਥੋਂ ਤੱਕ ਕਿ ਕਾਮਰੇਡ ਦੀਆਂ ਕੁੜੀਆਂ, ਕਿਉਂਕਿ ਸੇਲਪੁਣਾ ਸੀ ਨਾ ਬਾਕੀ ਜੱਟਾਂ ਨਾਲ, ਤੇ ਉਹ ਕਾਮਰੇਡ ਦੀਆਂ ਕੁੜੀਆਂ ਮੁੰਡੇ ਸਾਰੇ ਅੰਮ੍ਰਿਤ ਛਕ ਗਏ। ਕਾਮਰੇਡ ਤਾਂ ਮੈਨੂੰ ਮਾਰਨ ਆ ਗਏ, ਇਹ ਕਿਹੜਾ ਜੰਮ ਪਿਆ ਓਏ ਸਾਨੂੰ, ਅਸੀਂ ਤਾਂ ਸਾਰਾ ਪਿੰਡ ਕਾਮਰੇਡ ਬਣਾਉਣਾ ਸੀ, ਇਹਨੇ ਅੰਮ੍ਰਿਤ ਛਕਾ ਤਾ, ਉਹ ਤਾਂ ਮੈਨੂੰ ਮਾਰਨ ਨੂੰ ਪੈ ਗਏ, ਸੇਵਾ ਛੁੱਟ ਗਈ। ਤੋ ਇਦਾਂ ਹੀ ਹੁੰਦਾ, ਨਾਲੇ ਬਹੁਤਾ ਚਿਰ ਹੋ ਜਾਏ ਤੇ ਛੱਪੜ ਬੋ ਮਾਰਨ ਲੱਗ ਪੈਂਦਾ। ਸੇਵਾ ਛੁੱਟ ਗਈ, ਉਹਦੇ ਵਿੱਚ ਵੀ ਫਾਇਦਾ ਹੋਇਆ, ਮੈਂ ਕਿਤਾਬਾਂ ਲਿਖਣ ਲੱਗ ਪਿਆ। ਉਹ ਲਿਖਤ ਵੀ ਗੁਰੂ ਸਾਹਿਬ ਨੇ ਇੰਨੀ ਲਿਖਾਈ ਕਿ ਦੋ ਸੌ ਚੌਂਤੀ ਕਿਤਾਬਾਂ, ਕਹਿਣਾ ਸੌਖਾ ਵਾਹਿਗੁਰੂ, ਮੈਨੂੰ ਤਾਂ ਇਹ ਨਹੀਂ ਪਤਾ ਮੈਂ ਲਿਖ ਕਦੋਂ ਗਿਆ। ਤੇ ਤੁਸੀਂ ਮੈਨੂੰ ਅੱਜ ਪੁੱਛੋ ਕਿ ਕਿਹੜੀ ਕਿਹੜੀ ਕਿਤਾਬ ਲਿਖੀ ਤੇ ਮੈਨੂੰ ਨਾਮ ਹੀ ਨਹੀਂ ਯਾਦ। ਤੇ ਹੁਣ ਮੈਂ ਜਦੋਂ ਦੇ ਰਿਹਾ ਤੇ ਮੈਨੂੰ ਪਤਾ ਲੱਗ ਰਿਹਾ, ਤੇ ਫਿਰ ਮੈਂ ਜਿਹੜੀ ਕਿਤਾਬ ਘਟ ਜਾਂਦੀ ਉਹਨੂੰ ਚਬਰਾ ਛਪਾ ਕੇ ਉਹ ਫਿਰ ਮੈਂ ਵੰਡ ਦਿੰਦਾ। ਸੋ ਵਾਹਿਗੁਰੂ ਦੀ ਬੜੀ ਬਖਸ਼ਿਸ਼ ਆ, ਬੜੀ ਕਿਰਪਾ ਆ, ਕਿਰਪਾ ਹੀ ਆ। ਹੁਣ ਗੱਲ ਜਿਹੜੀ ਅਖੀਰ ਤੇ ਆਉਂਦੀ ਆ ਕਿ ਵਾਹਿਗੁਰੂ ਇੰਨਾ ਕੁਝ ਦੇ ਦਿੱਤਾ, ਹਾਂ ਮੇਰੇ ਖਿਆਲ ਵੀਹ ਲੱਖ ਦਾ ਲਿਟਰੇਚਰ ਬਣਤਾ ਹੋਣਾ, ਹਾਂ ਮੇਰੇ ਵਾਹਿਗੁਰੂ ਜੀ ਦਰਸ਼ਨ ਕਿਉਂ ਨਹੀਂ ਦਿੰਦੇ? ਗੱਲ ਇੱਥੇ ਆਈ, ਸਾਰੀ ਕਹਾਣੀ ਉੱਥੇ ਆਈ, ਬਸ ਉੱਥੇ ਚੁੱਪ ਆ ਮੇਰਾ ਵਾਹਿਗੁਰੂ। ਕਹਿੰਦੇ ਕਰਮਾਂ ਤੋਂ ਬਗੈਰ ਮੇਰੇ ਵਾਹਿਗੁਰੂ ਜਿਹੜੇ ਬੰਦੇ ਭਗਤੀ ਕਰਦੇ ਆ ਉਹਨੂੰ ਤਾਂ ਦਰਸ਼ਨ ਦੇ, ਪ੍ਰਕਾਸ਼ ਹੀ ਕਰ, ਅੰਮ੍ਰਿਤ ਰਾਸੀ ਦੇ, ਸੁਰਤੀ ਲਵਾ ਦੇ, ਸੁਨ ਸਮਾਧ ਕਰ ਦੇ, ਮਨ ਤਾਂ ਟਿਕਾ, ਥੋੜਾ ਬਹੁਤ ਰਸਤਾ ਆਵੇ, ਪਤਾ ਤਾਂ ਲੱਗੇ ਸਿੱਖੀ ਕੀ, ਮੇਰਾ ਬਾਬਾ ਨਾਨਕ ਕੀ ਆ। ਕਰਾਂਗੇ ਕਹਿ ਦਿੰਦੇ ਆ, ਕਰਾਂਗੇ, ਅੱਛਾ ਕਰਾਂਗੇ, ਨਾ ਨਹੀਂ ਕਰਦੇ। ਇੱਕ ਪੱਖ ਹੋਰ ਦੇਖਿਆ ਮੈਂ, ਉਹ ਮੈਂ ਤੁਹਾਨੂੰ ਇੱਕ ਗੱਲ ਸਮਝਾ ਦਿੰਦਾ, ਤੁਹਾਨੂੰ ਵੀ ਸਮਝ ਆ ਜਾਏ। ਗੁਰੂ ਸਾਹਿਬ ਕਦੀ ਨਾ ਨਹੀਂ ਕਰਦੇ, ਕਿਉਂਕਿ ਸਾਰਾ ਕੰਮ ਕਰ ਸਕਦਾ, ਆਲਮਾਈਟੀ ਪਾਵਰ, ਤੇ ਧਰਮਰਾਜ ਕਦੀ ਹਾਂ ਨਹੀਂ ਕਰਦਾ, ਨਹੀਂ। ਉਹ ਮੈਂ ਤੁਹਾਨੂੰ ਇੱਕ ਗੱਲ ਤੁਹਾਨੂੰ ਵੀ ਸਮਝ ਆ ਜਾਏ ਵਾਹਿਗੁਰੂ, ਮੈਂ ਤਾਂ ਹਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਜ਼ਿੰਦਗੀ ਦਾ ਕੀ ਹੈ, ਤੁਹਾਨੂੰ ਤੁਹਾਨੂੰ ਕੋਈ ਬੰਦਾ ਧੋਖਾ ਨਾ ਦੇ ਜਾਏ, ਹਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਸਾਡੇ ਗੁਆਂਢ ਇੱਕ ਬੰਦਾ ਰਹਿੰਦਾ ਸੀ, ਆਡਿਟ, ਮੈਂ ਉਦੋਂ ਬਠਿੰਡੇ ਰਹਿੰਦਾ ਸੀ, ਆਡਿਟ ਦਾ ਕੰਮ ਕਰਦਾ ਸੀ, ਸ਼ਰਾਬੀ ਸੀ। ਵਾਹਿਗੁਰੂ ਜੀ ਘਰ ਬੱਚਾ ਹੀ ਕੋਈ ਨਹੀਂ ਹੋਇਆ, ਉਹ ਬੜਾ ਤੰਗ ਸੀ। ਇੱਕ ਦਿਨ ਘੁੱਟ ਪੀ ਕੇ ਆ ਗਿਆ, ਬਿਲਕੁਲ ਸਾਡਾ ਗੁਆਂਢੀ ਸੀ, ਨਾਲ ਦਾ ਹੀ ਘਰ ਸੀ। ਉਹਨੇ ਪਤਾ ਨਹੀਂ ਕੀ ਸੋਚਿਆ, ਘਰ ਆਪਸ ਵਿੱਚ ਲੜਾਈ ਹੋ ਪਈ, ਉਹ ਸ਼ਰਾਬ ਪੀ ਕੇ ਆਇਆ ਹੋਇਆ ਸੀ। ਉਹਨੇ ਪੈਗ ਟੇਬਲ ਮਹਾਰਾਜ ਉਹਦੇ ਸਿਰ 'ਚ ਮਾਰੀ, ਸਿਰ ਪੜ ਗਿਆ ਉਹਦਾ, ਖੂਨ ਵਗੇ ਪੈਰਾਂ ਤੱਕ, ਧਰਤੀ ਤੱਕ ਖੂਨ ਵਗ ਕੇ ਚਲਾ ਗਿਆ। ਉਹ ਸਾਡੀ ਕੁੜੀ ਗਈ ਗੁਰੂ ਸਾਹਿਬ ਕੋਲ, ਛੋਟੀ ਹੁੰਦੀ ਸੀ ਉਦੋਂ। ਗੁਰੂ ਸਾਹਿਬ ਜੀ ਉਹਨੂੰ ਚੁੱਪ ਤਾਂ ਕਰਾਓ, ਰਾਤ ਦੇ ਬਾਰਾਂ ਵੱਜ ਗਏ, ਉਹ ਰੋਈ ਜਾਂਦੀ, ਉਹਦਾ ਸਿਰ ਫਟ ਗਿਆ, ਉਹਦਾ ਖੂਨ ਜਾ ਰਿਹਾ ਬਹੁਤ। ਤੇ ਕਹਿੰਦੇ ਮੈਂ ਤਾਂ, ਗੁਰੂ ਸਾਹਿਬ ਕਹਿੰਦੇ ਅਸੀਂ ਤਾਂ ਜਾਣਦੇ ਹੀ ਨਹੀਂ। ਗੁਰੂ ਸਾਹਿਬ ਕਦੀ ਮੈਂ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ, ਇਹ ਵੀ ਯਾਦ ਰੱਖਣਾ, ਅਸੀਂ ਤਾਂ ਜਾਣਦੇ ਨਹੀਂ। ਪਾਤਸ਼ਾਹ ਮੇਰੀ ਉਹ ਗੁਆਂਢਣ ਰੋ ਰਹੀ ਆ। ਕਹਿੰਦੇ ਅਸੀਂ ਕਿਸੇ ਬੇਅਮਰਤੀਏ ਨੂੰ ਨਹੀਂ ਜਾਣਦੇ, ਬੇਅਮਰਤੀਏ ਨੂੰ ਧਰਮਰਾਜ ਜਾਣਦਾ, ਅਸੀਂ ਨਹੀਂ ਜਾਣਦੇ।
ਧਰਮਰਾਜ ਕੋਲ ਚਲੀ ਗਈ। ਉੱਥੇ ਇੱਕ ਸਕਿੰਟ ਲੱਗਦਾ, ਉੱਥੇ ਕਿਹੜਾ ਕੋਈ ਟਾਈਮ ਲੱਗਣਾ ਕਿ ਟਿਕਟ ਬੁੱਕ ਕਰਾਉਣੀ ਹੈ ਕੋਈ ਹਵਾਈ ਜਹਾਜ਼ ਦੀ। ਇੱਕ ਸਕਿੰਟ 'ਚ ਧਰਮਰਾਜ ਕੋਲ ਚਲੀ ਗਈ। ਧਰਮਰਾਜ ਗਿਆ, ਧਰਮਰਾਜ ਉਹ ਦੇਖ ਮੇਰੀ ਗੁਆਂਢਣ ਨੂੰ ਰੋਈ ਜਾਂਦੀ ਆ, ਉਹਨੇ ਪੈਗ ਟੇਬਲ ਮਾਰੀ, ਸਿਰ ਪਾੜਤਾ ਉਹਦਾ, ਸਾਰਾ ਲਹੂ ਵਗੀ ਜਾਂਦਾ, ਪੈਰਾਂ ਤੱਕ ਲਹੂ ਚਲਾ ਗਿਆ। ਹਾਂ ਮੈਂ ਮਰਵਾਈ ਆ, ਮੈਂ ਦੂਜੇ ਪਾਸੇ ਮਾਰ ਦਿਆਂ ਇੱਕ ਵਾਰੀ ਹੋਰ ਟੇਬਲ, ਇੱਕ ਹੋਰ ਦੂਜੇ ਪਾਸੇ ਸਿਰ ਹੋਰ ਪਾੜ ਦਿਆਂ। ਮੈਂ ਤਾਂ ਤੈਨੂੰ ਕਿਹਾ ਚੁੱਪ ਕਰਾ, ਚੁੱਪ ਕਰਾਉਣ ਦੀ ਸ਼ਕਤੀ ਤੇਰੇ ਗੁਰੂ ਪਾਤਸ਼ਾਹ ਕੋਲ ਆ। ਮੈਂ ਤਾਂ ਦੁਨੀਆ ਨੂੰ ਰਵਾਉਣਾ, ਹਸਪਤਾਲ ਭੇਜਦਾ, ਐਕਸੀਡੈਂਟ ਕਰਦਾ, ਲੱਤਾਂ ਤੋੜਦਾ, ਕੈਂਸਰ ਕਰਦਾ, ਏਡਜ਼ ਕਰਦਾ, ਮੈਂ ਤਾਂ ਦੁਨੀਆ ਨੂੰ ਰਵਾਉਣ ਵਾਲਾ ਹਾਂ। ਮੈਂ ਨੈਗੇਟਿਵ ਪੱਖੀ ਹਾਂ, ਪੋਜ਼ੀਟਿਵ ਪੱਖੀ ਤਾਂ ਤੇਰਾ ਗੁਰੂ ਆ। ਜੇ ਗੁਰੂ ਸਾਹਿਬ ਚਾਹਣ ਤੇ ਉਹਨੂੰ ਠੀਕ ਕਰ ਸਕਦੇ, ਮੇਰਾ ਕੰਮ ਠੀਕ ਕਰਨਾ ਨਹੀਂ, ਮੇਰਾ ਕੰਮ ਉਹਨੂੰ ਚੁੱਪ ਕਰਾਉਣਾ ਨਹੀਂ। ਹਾਂ ਮੈਂ ਟੇਬਲ ਕਹਿੰਦੇ ਦੂਜੇ ਪਾਸੇ ਹੋਰ ਮਾਰ ਦੇਣਾ, ਉਹਦਾ ਸਿਰ ਜ਼ਰੂਰ ਪਾੜ ਦੇਣਾ। ਬੋਲ, ਗੱਲ ਸਮਝ ਆ ਗਈ? ਧਰਮਰਾਜ ਨੈਗੇਟਿਵ ਪੱਖੀ ਆ ਤੇ ਗੁਰੂ ਸਾਹਿਬ ਪੋਜ਼ੀਟਿਵ ਪੱਖੀ ਆ। ਕੋਈ ਕੰਮ ਕਰਨਾ ਕਿ ਨਹੀਂ ਕਰਨਾ, ਗੁਰੂ ਸਾਹਿਬ ਨੇ ਨਾ ਨਹੀਂ ਕਰਨੀ। ਅੱਛਾ ਜੀ, ਹਾਂਜੀ, ਸੱਤ ਬਚਨ ਕਹਿਣਗੇ। ਗੁਰੂ ਸਾਹਿਬ ਜੀ ਇਹਦਾ ਦਸਮ ਦੁਆਰ ਹੀ ਖੋਲ ਦਿਓ, ਸੱਤ ਬਚਨ ਜੀ। ਗੁਰੂ ਸਾਹਿਬ ਜੀ ਇਹਦੀ ਸੁਰਤੀ ਲਵਾ ਦਿਓ, ਸੱਤ ਬਚਨ ਜੀ। ਗੁਰੂ ਸਾਹਿਬ ਜੀ ਕਿਰਪਾ ਕਰ ਦਿਓ, ਸੱਤ ਬਚਨ ਜੀ। ਤੇ ਕਰਨਾ ਕੁਰਨਾ ਕੋਈ ਨਹੀਂ। ਮੈਂ ਇੱਕ ਦਿਨ ਗੁਰੂ ਸਾਹਿਬ ਨਾਲ ਥੋੜਾ ਜਿਹਾ ਲੜ ਹੀ ਪਿਆ। ਮੈਂ ਕਿਹਾ ਗੁਰੂ ਸਾਹਿਬ ਜੀ ਨੌ ਪਾਤਸ਼ਾਹੀਆਂ, ਤੁਸੀਂ ਰੋਜ਼ ਗੁਰੂ ਨਾਨਕ ਪਾਤਸ਼ਾਹ ਨੂੰ ਮੱਥਾ ਟੇਕਦੇ ਹੋ? ਹਾਂ ਟੇਕਦੇ ਆ, ਕਿਉਂਕਿ ਸ਼ੁਰੂਆਤ ਜਿਹੜੀ ਨਾ ਗੁਰੂ ਨਾਨਕ ਪਾਤਸ਼ਾਹ ਤੋਂ ਹੋਈ ਸੀ। ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਮੱਥਾ ਟੇਕਦੇ ਹੋ? ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਮੱਥਾ, ਗੁਰੂ ਗ੍ਰੰਥ ਸਾਹਿਬ ਤਾਂ ਵਾਹਿਗੁਰੂ ਵੀ ਮੱਥਾ ਟੇਕਦਾ। ਠੀਕ ਹੈ, ਹਾਂ ਠੀਕ ਹੈ। ਤੁਸੀਂ ਨੌ ਦੀਆਂ ਨੌ ਪਾਤਸ਼ਾਹੀਆਂ ਰੋਜ਼ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਹੋ, ਗੁਰੂ ਨਾਨਕ ਪਾਤਸ਼ਾਹ ਨੂੰ? ਕਹਿੰਦੇ ਹਾਂ ਮੱਥਾ ਟੇਕਦੇ ਆ, ਕਿਉਂਕਿ ਵੱਡੇ ਆ ਨਾ, ਸਾਡੇ ਬਜ਼ੁਰਗ ਆ ਉਹ। ਸ਼ੁਰੂ ਤੋਂ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਨਾ, ਉਹੀ ਜੋਤ ਸਾਡੇ ਦਸਾਂ ਵਿੱਚ ਆਈ ਆ ਨਾ, ਉਹ ਜੋਤ ਹੀ ਸਾਡੇ ਵਿੱਚ ਆਈ ਦਸਾਂ ਵਿੱਚ। ਠੀਕ ਆ ਵਾਹਿਗੁਰੂ ਜੀ, ਤੇ ਫਿਰ ਇੱਕ ਸਟੇਟ ਆਫ ਗੁਰੂ ਨਾਨਕ ਹੀ ਬਣਾ ਦਿਓ। ਮੱਥਾ ਟੇਕਣ ਨਾਲ ਕੀ ਹੁੰਦਾ? ਮੱਥਾ ਟੇਕਣ ਦਾ ਕੀ ਫਾਇਦਾ? ਇੱਕ ਸਟੇਟ ਗੁਰੂ ਨਾਨਕ ਦੀ ਬਣਾ ਦਿਓ, ਗੁਰੂ ਨਾਨਕ ਤੁਰਦਾ ਫਿਰਦਾ ਸੜਕ ਤੇ ਗੁਰੂ ਨਾਨਕ ਨਜ਼ਰ ਆਏ। ਉੱਥੇ ਮੈਂ ਥੋੜਾ ਜਿਹਾ ਬੋਲ ਪਿਆ, ਸੱਚੇ ਪਾਤਸ਼ਾਹ ਮੱਥਾ ਟੇਕਣ ਦਾ ਕੀ ਫਾਇਦਾ ਜੇ ਇੱਕ ਸਟੇਟ ਨਹੀਂ ਬਣਾਈ ਤਾਂ? ਕਹਿੰਦੇ ਹਰ ਕੰਮ ਵਕਤ ਨਾਲ ਹੁੰਦਾ। ਤੁਹਾਨੂੰ ਦਿੱਲੀ ਤੋਂ ਸ੍ਰੀਨਗਰ ਰਾਜ ਮਿਲਦਾ ਸੀ? ਮੈਂ ਕਿਹਾ ਮਿਲਦਾ ਸੀ। ਫਿਰ ਉਦੋਂ ਜੇ sikh ਸਿਆਣੇ ਹੁੰਦੇ ਤੇ ਚੁੱਪ ਕਰਕੇ ਲੈ ਲੈਣਾ ਸੀ, ਲੜਦੇ ਭਿੜਦੇ ਕੁਛ ਕਰਦੇ ਤੇ ਰਾਜ ਤਾਂ ਦਿੱਲੀ ਤੋਂ ਕਸ਼ਮੀਰ ਤੱਕ ਰਾਜ ਮਿਲਦਾ ਸੀ। ਹਾਂ ਮਿਲਦਾ ਸੀ। ਗੋਰੇ ਦਿੰਦੇ ਸੀ? ਹਾਂ ਦਿੰਦੇ ਸੀ। ਗੋਰੇ ਦਿੰਦੇ ਸੀ ਕਿ ਅਸੀਂ ਦਿੰਦੇ ਸੀ? ਮੈਂ ਚੁੱਪ ਕਰ ਗਿਆ।
ਅਸੀਂ ਦਿੰਦੇ ਸੀ ਤੁਹਾਨੂੰ, ਅਸੀਂ ਰਾਜ ਦਿੰਦੇ ਸੀ, ਫਿਰ ਤੁਸੀਂ ਕਿਉਂ ਨਹੀਂ ਲਿਆ? ਜਵਾਬ ਕੋਈ ਨਹੀਂ। ਮਾਸਟਰ ਤਾਰਾ ਸਿੰਘ ਸੀ ਬਾਹਮਣ ਜਾਤ ਦਾ, ਉਹ ਨਹਿਰੂ ਨਾਲ ਮਿਲਿਆ ਹੋਇਆ ਸੀ। ਨਹਿਰੂ ਸੀ ਗੰਗੂ ਦੀ ਔਲਾਦ। ਵਾਹਿਗੁਰੂ, ਉੱਥੇ ਕਿਤੇ ਖਰਾਬੀ ਹੋ ਗਈ ਆਪਸ ਵਿੱਚ। ਇਹਨੇ ਕਿਤੇ ਉਹ ਗੰਗੂ ਦੀ ਔਲਾਦ ਨੇ ਕਹਿਤਾ, ਬੱਚੇ ਨੀਹਾਂ ਵਿੱਚ ਚਿਣਾ ਕੇ ਵੀ ਕਹਿਤਾ, ਅਸੀਂ ਤੁਹਾਨੂੰ ਦੇ ਦਿਆਂਗੇ। ਮਹਾਰਾਜ ਜੀ, ਕਿਤੇ ਉਦੋਂ ਚਰਚਿਲ ਦੀ ਗੱਲ ਸੁਣੀ ਹੁੰਦੀ ਪਾਰਲੀਮੈਂਟ 'ਚ, ਜੇ ਆਪਾਂ ਇਹਨਾਂ ਨੂੰ ਰਾਜ ਦੇ ਦਿੱਤਾ, ਇਹ ਬੰਦੇ ਮਹਾ ਬੇਵਕੂਫ ਰਾਸਕਲ ਕਿਹਾ ਉਹਨੇ, ਇਹ ਬੰਦੇ ਏਡੇ ਬੇਵਕੂਫ ਆ, ਇਹਨਾਂ ਹਵਾ ਤੇ ਵੀ ਟੈਕਸ ਲਾ ਦੇਣਾ, ਇਹਨਾਂ ਨੂੰ ਰਾਜ ਕਰਨਾ, ਉਹੀ ਕੁੱਤਾ ਰਾਜ ਬਹਾਲੀਏ, ਫਿਰ ਚੱਕੀ ਚੱਟੇ, ਪਾਣੀ ਤੇ ਟੈਕਸ ਲਾ ਦੇਣਾ ਇਹਨਾਂ ਨੇ। ਇਹ ਬੰਦੇ ਬਹੁਤ ਗੰਦੇ, ਇਹਨਾਂ ਨੂੰ ਰਾਜ ਕਰਨਾ ਨਹੀਂ ਆਉਂਦਾ। ਉਹੀ ਗੱਲ ਅੱਜ ਸਾਡੇ ਨਾਲ ਹੋਈ, ਕੁੱਤਾ ਰਾਜ ਬਹਾਲੀਏ। ਅਸੀਂ ਉਦੋਂ ਕਿਉਂ ਨਹੀਂ ਰਾਜ ਲਿਆ? ਮੈਂ ਕਿਹਾ ਗੁਰੂ ਸਾਹਿਬ ਜੀ, ਫਿਰ ਇਹਦਾ ਮਤਲਬ ਅਗਿਆਨੀ ਸੀ ਸਾਰੇ। ਹਾਂ, ਕਿਸੇ ਨੂੰ ਜਦ ਅਨੰਦਪੁਰ ਸਾਹਿਬ ਅਸੀਂ ਜੋ ਖੇਡ ਵਰਤਾਈ, ਤੁਸੀਂ ਦੱਸੋ ਵੀ ਸਾਨੂੰ ਸਰਸਾ ਨਦੀ ਪਾਰ ਕਰਨ ਲੱਗਿਆ ਕੁਝ ਹੋਇਆ? ਵਿਰਸਾ ਰੇਡੀਓ ਵਾਲਾ ਕਹਿੰਦਾ ਉਹ ਵਾਹਿਗੁਰੂ ਸਰਸਾ ਨਦੀ ਵਿੱਚ ਰੁੜਿਆ ਫਿਰਦਾ। ਉਹ ਤੁਹਾਨੂੰ ਸਿਰਫ ਸਿਖਾਇਆ ਕਿ ਇੰਨੀ ਮੁਸੀਬਤ ਵੀ ਆ ਜਾਏ ਤੇ ਕੋਈ ਗੱਲ ਨਹੀਂ, ਵਾਹਿਗੁਰੂ ਦਾ ਨਾਂ ਲੈ ਕੇ ਪਾਰ ਹੋ ਗਏ ਸਾਰੇ। ਸਾਡਾ ਇੱਕ ਬੰਦਾ ਵੀ ਉੱਥੇ ਕੁਛ ਨਹੀਂ ਹੋਇਆ, ਅਸੀਂ ਸਾਰੇ ਪਾਰ ਹੋਏ ਆ। ਇਹ ਕਿਉਂ ਸਾਨੂੰ ਸਰ ਜੋ ਮੈਂ ਕੀਤਾ, ਜੋ ਅਸੀਂ ਕੀਤਾ, ਦਸਵਾਂ ਗੁਰੂਆਂ ਨੇ ਕੀਤਾ, ਉਹ ਤੁਹਾਨੂੰ ਸਿਖਾਉਣ ਲਈ ਜੀਵਨ ਦਾ ਸੀ, ਰਾਈਟ ਵੇ ਆਫ ਲਾਈਫ ਸੀ ਉਹ। ਸਾਨੂੰ ਤੱਤੀ ਤਵੀ ਤੇ ਬਹਿ ਗਿਆ, ਕੀ ਫਰਕ ਪੈ ਗਿਆ? ਸਾਡਾ ਸਿਰ ਕੱਟਿਆ ਗਿਆ ਨੌਵੇਂ ਪਾਤਸ਼ਾਹ ਦਾ, ਕੀ ਫਰਕ ਪੈ ਗਿਆ? ਬੱਚੇ ਨੀਹਾਂ ਵਿੱਚ ਚਿਣੇ ਗਏ, ਅੱਜ ਵੀ ਹੈਗੇ ਆ, ਨੌਵੇਂ ਪਾਤਸ਼ਾਹ ਵੀ ਹੈਗੇ ਆ, ਪੰਜਵੇਂ ਪਾਤਸ਼ਾਹ ਵੀ ਹੈ। ਕੌਣ ਗਇਓ ਸ੍ਰੀ ਗੁਰੂ ਮੋਇਓ, ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤੈਂ ਬਿਠਾਇਓ। ਸਾਡਾ ਕੀ ਹੈ? ਗੁਰ ਕੀ ਮਹਿਮਾ ਕਿਆ ਕਹਾਂ ਗੁਰ ਵਿਵੇਕ ਸਤ ਸਾਰੋ ਆਦਿ ਜੁਗਾਦਿ ਜੁਗੋ ਜੁਗ ਪੂਰਾ ਪਰਮੇਸ਼ਰ। ਉਹ ਤਾਂ ਵਾਹਿਗੁਰੂ ਆ, ਅਸੀਂ ਤਾਂ ਵਾਹਿਗੁਰੂ ਆ, ਤੇ ਵਾਹਿਗੁਰੂ ਨੂੰ ਅਸੀਂ ਪ੍ਰਕਾਸ਼ ਹਾਂ। ਸਾਨੂੰ ਕੀ ਫਰਕ ਪੈ ਗਿਆ ਤੱਤੀ ਤਵੀ ਤੇ ਬਹਿਣ ਨਾਲ, ਸਿਰ ਕਟਾਉਣ ਨਾਲ ਜਾਂ ਨੀਹਾਂ ਵਿੱਚ ਚਿਣਨ ਨਾਲ ਕੀ ਫਰਕ ਪੈ ਗਿਆ? ਤੁਹਾਨੂੰ ਇੱਕ ਜੀਵਨ ਜਾਚ ਦਿੱਤੀ ਆ। ਸਾਡੇ ਨਾਲ ਗੋਰਿਆਂ ਨੇ ਪੰਗਾ ਲਿਆ, ਕਿੱਥੇ ਗੋਰੇ ਮੁਸਲਮਾਨਾਂ ਨੇ ਪੰਗਾ ਲਿਆ, ਕਿੱਥੇ ਮੁਸਲਮਾਨ, ਨਾਂ ਨਿਸ਼ਾਨ ਨਹੀਂ ਰਿਹਾ ਮੁਸਲਮਾਨਾਂ ਦਾ। ਮੈਂ ਕਿਹਾ ਹੁਣ ਹਿੰਦੂ ਤੰਗ ਕਰੀ ਜਾਂਦੇ ਆ ਜ਼ਿਆਦਾ, ਕਰ ਲੈਣ, ਇਹਨਾਂ ਨੂੰ ਕਿਹਾ ਵੱਧ ਤੋਂ ਵੱਧ ਕਰ ਲਓ, ਹੋਰ ਜਿੰਨਾ ਮਰਜ਼ੀ ਤੰਗ ਕਰ ਲੈਣ। ਇੱਕ ਦਿਨ ਉਹ ਟਾਈਮ ਆਏਗਾ ਤੁਹਾਨੂੰ ਸਟੇਟ ਆਫ ਗੁਰੂ ਨਾਨਕ ਬਣਾ ਕੇ, ਗੋਲਡਨ ਸਟੇਟ ਆਫ ਗੁਰੂ ਨਾਨਕ, ਕਰਤੇ ਦੀ ਸਟੇਟ ਕਰਤਾਰਪੁਰ ਹੋਏਗਾ, ਕਰਤੇ ਦੀ ਸਟੇਟ, ਕਰਤਾ ਗੋਬਿੰਦ ਬਾਲ ਗੋਬਿੰਦਪੁਰੀ ਸਮ, ਇਹੋ ਜਿਹਾ ਕੋਈ ਨਾਂ ਹੋਏਗਾ। ਔਰ ਨਰੋਲ ਕ੍ਰਾਈਮਲੈਸ ਕੰਟਰੀ ਦੁਨੀਆ ਦੇਖਣ ਆਏਗੀ, ਰਿਚੈਸਟ ਕੰਟਰੀ ਦੁਨੀਆ ਦੇਖਣ ਆਏਗੀ, ਬਹੁਤ ਸਫਾਈ ਵਾਲਾ, ਬੜੀਆਂ ਗੁਰਸਿੱਖਾਂ ਦੀ ਕਿੰਨੀ ਕਦਰ ਹੋਏਗੀ। ਟਾਈਮ ਹੈ ਨਾ, ਇੱਕ ਟਾਈਮ ਹੈ। ਤੁਹਾਡੇ ਭਾਣੇ ਤੂੰ ਤਾਂ ਕਾਹਲਾ ਹੈ ਸੁਭਾਅ ਦਾ, ਤੂੰ ਤਾਂ ਕਹਿੰਦਾ ਹੁਣੇ ਬਣਾ ਦਿਓ, ਮੇਰੇ ਹੁੰਦਿਆਂ ਹੀ ਬਣਾ ਦਿਓ। ਬਣਾ ਦਿਆਂਗੇ, ਬਣਾਵਾਂਗੇ, ਬਣਾਵਾਂਗੇ ਵੀ ਜ਼ਰੂਰ। ਔਰ ਸਟੇਟ ਆਫ ਗੁਰੂ ਨਾਨਕ ਨਾਂ ਰੱਖਾਂਗੇ ਉਹਦਾ, ਤੇ ਦੇਖੀ ਉਹ ਸਟੇਟ ਗੁਰੂ ਨਾਨਕ ਹੀ ਹੋਏਗਾ, ਸਾਰੇ ਸੜਕ ਤੇ ਤੁਰਦਾ ਫਿਰਦਾ ਗੁਰੂ ਨਾਨਕ ਨਜ਼ਰ ਆਏਗਾ। ਸੋ ਮੇਰੇ ਕਹਿਣ ਤੋਂ ਭਾਵ ਸਮਾਂ ਹੈ ਨਾ, ਇਹੋ ਹੀ ਗੱਲ ਹੈ, ਜੋ ਵਾਹਿਗੁਰੂ ਨੇ ਸਾਨੂੰ ਸੁਮੱਤ ਬਖਸ਼ੀ ਉਹਦੇ ਹਿਸਾਬ ਨਾਲ ਹੀ ਕੰਮ ਕਰ ਰਹੇ ਹਾਂ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ ਸੱਚੇ ਪਾਤਸ਼ਾਹ। ਤੋ ਇੱਕ ਇੱਕ ਸ਼ਲੋਕ ਜਿਹੜਾ ਹੈ ਉਹ ਸਾਨੂੰ ਸਿੱਖਿਆ ਦਿੰਦਾ ਹੈ। ਹੁਣ ਜੀਵਨ ਅਸੀਂ ਟੀਵੀ ਦੇਖ ਕੇ ਟਾਈਮ ਪਾਸ ਕਰ ਰਹੇ ਹਾਂ। ਹਾਂ, ਮੇਰੀ ਭੈਣ ਹੀ ਟੀਵੀ ਬਹੁਤ ਦੇਖਦੀ ਨੌ ਤੋਂ ਬਾਰਾਂ, ਬੜੀ ਵਾਰੀ ਕਿਹਾ, ਕਹਿੰਦੀ ਨਹੀਂ ਮੇਰਾ ਗੁਜ਼ਾਰਾ ਹੀ ਨਹੀਂ, ਮੇਰਾ ਮਨ ਹੀ ਨਹੀਂ ਟਿਕਦਾ। ਸੋ ਨੌ ਤੋਂ ਬਾਰਾਂ ਟੀਵੀ ਦੇਖਦੀ ਆ। ਹੋਰ ਕਈਆਂ ਨੂੰ ਪੁੱਛ ਲਓ ਕਿਹੜੇ ਘਰ ਟੀਵੀ ਨਹੀਂ, ਮੇਰੇ ਘਰ ਟੀਵੀ ਹੈ। ਮੇਰਾ ਮੁੰਡਾ ਕਹਿੰਦਾ ਮੈਂ ਕਿਹੜਾ ਟੀਵੀ ਲਾਉਣਾ, ਸਾਰਾ ਦਿਨ ਲੱਗਾ ਰਹਿੰਦਾ, ਸਾਰੀ ਰਾਤ ਲੱਗਾ ਰਹਿੰਦਾ। ਮੁੰਡਾ ਟੀਵੀ ਤੇ ਬਗੈਰ ਰੋਟੀ ਨਹੀਂ ਖਾਂਦਾ, ਟੀਵੀ ਲਾਓਗੇ ਤੇ ਰੋਟੀ ਖਾਓਗੇ ਮੇਰਾ ਪੋਤਰਾ। ਫਿਰ ਆਪੇ ਹੀ ਕਿੱਥੇ ਗਈ ਗੱਲ। ਸੋ ਮੇਰੇ ਵਾਹਿਗੁਰੂ ਇਦਾਂ ਹੀ ਆ ਟੀਵੀ ਤੇ। ਫਿਰ ਉਹ WhatsApp ਮੈਨੂੰ ਕਹਿੰਦਾ ਤੁਸੀਂ ਟੈਲੀਫੋਨ ਨਾਲ ਲੱਗੇ ਰਹਿੰਦੇ ਹੋ। ਮੈਂ ਕਿਹਾ ਫੋਨ ਹੀ ਆ, ਮੇਰੇ ਤਾਂ WhatsApp ਆ, ਮੇਰੇ ਤਾਂ ਗੁਰਬਾਣੀ ਦੀਆਂ ਗੱਲ ਹੀ ਆ, ਮੈਂ ਕਿਹੜਾ ਦੁਨਿਆਵੀ ਕੋਈ ਗੱਲ ਕਰਦਾ, ਚੰਗੀ ਗੱਲ ਆ, ਸਾਰੇ ਪਾਸੇ ਸ਼ੇਅਰ ਕਰ ਦਿੰਦਾ। ਮੇਰੇ ਕਹਿਣ ਤੋਂ ਭਾਵ ਆ ਵੀ ਇਹ ਬੜਾ ਔਖਾ ਖੇਡ ਤਾਂ ਔਖੀ ਬਣਾਈ ਆ, ਪਰ ਮੇਰੇ ਵਾਹਿਗੁਰੂ ਹੌਲੀ ਹੌਲੀ ਇੱਕ ਇੱਕ ਸ਼ਲੋਕ ਵਿੱਚ ਸਮਝਾ ਰਿਹਾ, ਸਮਝਾ ਰਿਹਾ ਭਾਈ ਕੁਛ ਗੱਲਾਂ ਤਾਂ ਗ੍ਰਹਿਣ ਕਰ ਲਓ, ਕੁਛ ਗੱਲਾਂ ਤਾਂ ਗ੍ਰਹਿਣ ਕਰ ਲਓ ਭਾਈ। ਕਬੀਰ ਗਹਿ ਗੱਚ ਪਰਿਓ ਕੁਟੰਬ ਕਹਿ ਗਹਿ ਗੱਚ, ਸਮਝ ਲੱਗ ਗਈ? ਗੜ੍ਹ ਵਿੱਚ, ਰੌਣਕ ਵਿੱਚ, ਕਸਮਾਨ ਵਿੱਚ, ਕੁਟੰਬ ਦੇ ਟੱਬਰ ਦੇ ਝੰਬੇਲੇ ਵਿੱਚ ਪਰ ਗਿਆ ਨਾ ਵਿੱਚ। ਕਬੀਰ ਗਹਿ ਗੱਚ ਪਰਿਓ ਕੁਟੰਬ ਕਹਿ ਕਾਂਠੇ ਰਹਿ ਗਇਓ ਰਾਮ। ਦੇਖਿਆ ਕਬੀਰ ਜੋ ਮਨੁੱਖ ਟੱਬਰ ਦੇ ਗਾੜ ਵਿੱਚ ਫਸਿਆ ਹੀ ਰਹਿੰਦਾ, ਹਰ ਵੇਲੇ ਟੱਬਰ ਦਾ ਹੀ ਖਿਆਲ ਰੱਖਦਾ, ਸੋ ਵਾਹਿਗੁਰੂ ਦਾ ਭਜਨ ਬੰਦਗੀ ਉਸਦੇ ਹਿਰਦੇ ਤੋਂ ਲਾਂਭੇ ਹੀ ਰਹਿ ਗਿਆ। ਕਦੀ ਵਾਹਿਗੁਰੂ ਕਿਹਾ ਹੀ ਨਹੀਂ, ਬੈਠਾ ਹੀ ਨਹੀਂ, ਸੁਰਤੀ ਲਾਈ ਨਹੀਂ। ਫਿਰ ਆਏ ਪਰੇ ਧਰਮ ਰਾਏ ਕੇ, ਹੁਣ ਆਪਾਂ ਕਹੀਏ ਧਰਮ ਰਾਜ ਹੀ ਹੈ ਨਹੀਂ, ਅਖੇ ਤਾਂ ਹਿੰਦੂਆਂ ਦੀ ਖੇਡ ਆ, ਵਿੱਚੇ ਧੂਮਾ ਧਾਮ। ਬੜੀ ਗੱਲ ਸਮਝਣ ਦੀ ਆ ਵਾਹਿਗੁਰੂ, ਇਹੋ ਗੱਲ ਕਹਿ ਰਿਹਾ ਭਾਈ ਸਰੀਰ ਤੇਰਾ ਨਹੀਂ, ਟਾਈਮ ਨਾ ਵੇਸਟ ਕਰੋ ਵਾਹਿਗੁਰੂ ਜੀ। ਨਰਕਾਂ ਬਹੁਤ ਗੰਦੀਆਂ ਆ, ਨਾ ਜਾਓ ਨਰਕਾਂ ਵਿੱਚ। ਸਾਰੇ ਪਰਿਵਾਰ ਨੂੰ ਅੰਮ੍ਰਿਤ ਛਕਾਓ। ਸਾਰਾ ਪਰਿਵਾਰ ਕੀ ਹੁੰਦਾ? ਮਾਂ ਤੇ ਪਿਓ ਦੇ ਰਿਸ਼ਤੇਦਾਰ, ਮਾਸੀ ਤੇ ਮਾਮਾ, ਚਾਚਾ ਤੇ ਤਾਇਆ, ਭੂਆ ਤੇ ਫੁੱਫੜ, ਇਹ ਸਾਰਾ ਪਰਿਵਾਰ ਆ ਤੁਹਾਡਾ। ਯਾਰ ਦੋਸਤ ਬੇਲੀ ਮਿੱਤਰ ਨੂੰ ਵੀ ਅੰਮ੍ਰਿਤ ਛਕਾ ਦੇ, ਕਿਉਂ ਉਹਦਾ ਭਲਾ ਤਾਂ ਸੋਚ ਲੈ ਯਾਰ। ਯਾਰੀ ਕਾਹਦੀ ਤੁਹਾਡੀ ਜੇ ਭਲਾ ਹੀ ਨਹੀਂ ਸੋਚਦੇ। ਤੇ ਇਸ ਰੌਲੇ ਰੱਪੇ ਵਿੱਚ ਆਏ ਪਰੇ ਧਰਮ ਰਾਏ ਕੇ, ਇਸ ਰੌਲੇ ਰੱਪੇ ਵਿੱਚ ਘੁੰਮਣ ਵਾਣੀ ਵਿੱਚ ਪਰਿਵਾਰ ਇੱਕ ਘੁੰਮਣ ਬਾਣੀ ਪਾਇਆ।
ਫਸੇ ਹੋਇਆਂ ਹੀ ਧਰਮਰਾਜ ਦੇ ਭੇਜੇ ਹੋਏ ਦੂਤ ਆ ਅੱਪੜਦੇ ਹਨ। ਆਏ ਪਰੇ ਧਰਮ ਰਾਏ ਕੇ, ਧਰਮ ਰਾਏ ਕੇ ਜਮਦੂਤ ਆ ਗਏ। ਤੇ ਬੀਚੇ ਧੂਮਾ ਧਾਮ। ਦੇਖਿਆ, ਰੌਲੇ ਰੱਪੇ ਵਿੱਚ ਉਹੀ ਅਜੇ ਮੈਂ ਗਿਆ ਹੀ ਨਹੀਂ। ਰਾਮ ਨਾ ਚੇਤਿਓ ਜਰਾ ਪਹੁੰਚਿਓ ਆਏ। ਬੁਢੇਪਾ ਆ ਗਿਆ, ਦੂਤ ਆ ਗਿਆ, ਲੈ ਗਿਆ ਫੜ ਕੇ, ਅੱਗੇ ਪਤਾ ਲੱਗੂ। ਅੱਗੇ ਮੇਰਾ ਵਾਹਿਗੁਰੂ ਨਰਕਾਂ ਦਾ ਨਾਂ ਨਾ ਲੈਣਾ, ਨਰਕ ਬਹੁਤ ਗੰਦੇ ਆ। ਕਬੀਰ ਸਾਕਤ ਤੇ ਸੂਕਰ ਭਲਾ। ਦੇਖਿਆ ਕਿਹਦਾ ਮੁਕਾਬਲਾ ਕੀਤਾ? ਦੋਵੇਂ ਇੱਕੋ ਹੀ ਰਾਸ਼ੀ ਆ ਨਾ, ਸਾਕਤ ਤੇ ਸੂਕਰ। ਸਾਕਤ ਤੇ ਸੂਕਰ ਭਲਾ, ਸੂਰ ਚੰਗਾ ਉਹਦੇ ਨਾਲੋਂ ਜਿਹੜਾ ਬੰਦਾ ਨਾਂ ਨਹੀਂ ਜਪਦਾ, ਉਹਦੇ ਨਾਲ ਸੂਰ ਚੰਗਾ। ਰਾਖੇ ਆਛਾ ਗਾਉ। ਅੱਗੇ ਵਾਹਿਗੁਰੂ ਲੈਟਰੀਨ ਨਹੀਂ ਸੀ ਹੁੰਦੀ, ਤੁਹਾਨੂੰ ਪਤਾ ਹੀ ਆ। ਆਹ ਲੈਟਰੀਨਾਂ ਤਾਂ ਹੁਣ ਪਿੰਡ ਪਿੰਡ ਬਣੀਆਂ, ਘਰ ਘਰ ਲੈਟਰੀਨ ਬਣ ਗਈਆਂ, ਤੇ ਤਾਂ ਹੁਣ ਹੋਇਆ। ਅੱਗੇ ਮੈਂ ਕੀ, ਸਾਡੇ ਪਿੰਡ ਲੈਟਰੀਨ, ਮੈਂ ਬਾਹਰ ਜਾਂਦਾ ਸੀ ਖੇਤਾਂ ਵਿੱਚ, ਸਾਰੇ ਹੀ ਖੇਤਾਂ ਵਿੱਚ ਜਾਂਦੇ ਸੀ ਸਾਰੇ। ਕੁੜੀਆਂ ਬੀਬੀਆਂ ਥੋੜਾ ਪਹਿਲਾਂ ਚਲੇ ਜਾਂਦੀਆਂ ਸੀ, ਇੱਕ ਰੂਟੀਨ ਹੁੰਦਾ ਸੀ, ਤੇ ਅਸੀਂ ਮਗਰੋਂ ਚਲੇ ਜਾਂਦੇ ਸੀ। ਤੋ ਕਬੀਰ ਕੁਟੰਬ ਦੇ ਗਹਿ ਗਹਿ ਵਿੱਚ ਪੈ ਕੇ ਵਾਹਿਗੁਰੂ ਨੂੰ ਵਿਸਾਰ ਦੇਣ ਵਾਲੇ ਸਾਕਤ ਨਾਲੋਂ ਤਾਂ ਸੂਰ ਹੀ ਚੰਗਾ ਹੈ। ਕਿਵੇਂ? ਪਿੰਡ ਦੇ ਦੁਆਲੇ ਦਾ ਗੰਦ ਖਾ ਕੇ ਪਿੰਡ ਨੂੰ ਤਾਂ ਸਾਫ਼ ਸੁਥਰਾ ਰੱਖਦਾ ਹੈ, ਬੋ ਨਹੀਂ ਮਾਰਦਾ, ਸਾਰਾ ਗੰਦ ਖਾ ਜਾਂਦਾ ਹੈ। ਉਹਦੇ ਨਾਲੋਂ ਤਾਂ ਸੂਕਰ ਹੀ ਚੰਗਾ ਹੈ। ਉਹ ਸਾਕਤ ਬਪਰਾ ਮਰ ਗਿਆ, ਕੋਈ ਨ ਲੇਹੈ ਨਾਉ। ਦੇਖਿਆ, ਸੂਕਰ ਦਾ ਮੁਕਾਬਲਾ, ਸੂਰ ਦਾ ਮੁਕਾਬਲਾ ਕੀਤਾ, ਸੂਰ ਤੋਂ ਵੀ ਭੈੜਾ ਹੈ, ਉਹਦੇ ਨਾਲ ਚੰਗਾ ਸੂਰ ਆ। ਜਦੋਂ ਮੰਦ ਭਾਗੀ ਸਾਕਤ ਮਰ ਗਿਆ, ਭੈੜਾ ਬੰਦਾ, ਵਿਕਾਰੀ ਬੰਦਾ ਮਰ ਗਿਆ, ਕਿਸੇ ਨੂੰ ਉਸਦਾ ਚੇਤਾ ਵੀ ਨਹੀਂ ਰਹਿ ਜਾਂਦਾ।